ਸੋ ਚਾਰੇ ਥਣ, ਸੋਹਣੀ ਸਪੇਸ, ਨੋਕ ਵਾਲਾ ਥਣ ਆ, ਠੀਕ ਆ ਜੀ। ਤੇ ਉਮੀਦ
ਵੀ ਮੈਂ ਸਲਾਹ ਨਹੀਂ ਲੈਂਦਾ। ਸਲਾਹ ਲੈਣੀ ਜ਼ਰੂਰੀ ਆ ਕਿਉਂਕਿ ਤੁਹਾਡਾ ਰਕਮ ਦਾ ਕੰਮ ਆ।
ਬਸ ਬਸ ਬਸ।
ਇੱਕ ਵਾਰ ਪੈਸੇ ਦੇ ਦੇ, ਸਾਡੇ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਆਉਣਾ ਹੈ ਭਈ ਜਿਹਦੀ ਮਗਰੋਂ ਇੱਥੇ ਆ ਕੇ ਵੀਡੀਓ ਪਾ ਕੇ ਸਲਾਹ ਲੈਣੀ ਉਹਨੂੰ।
ਦੇ ਵਿੱਚ ਬਹੁਤ ਬੈਸਟ ਆ, ਠੀਕ ਆ ਜੀ। ਬਿਲਕੁਲ ਮੂਰਤੀ ਆ ਕਰਮਾਂ ਵਾਲੀ, ਜਿਵੇਂ ਆਪਾਂ niliravi ਝੋਟੀਆਂ ਦੇਖਦੇ ਆ, ਉੱਪਰ ਤੱਕ ਪੂਛ ਵਾਈਟ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੰਦੇ ਪੂਨੀਆਂ ਦੇ ਕੋਲ ਆਏ ਆ ਦੋਸਤੋ। ਭਿੰਦੇ ਪੂਨੀਆਂ ਦੇ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਤੇ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ। ਪੱਟੀ ਮੋੜ ਤੋਂ ਜਿਹੜੀ ਇੱਕ ਸੜਕ ਖੇਮਕਰਨ ਨੂੰ ਜਾਂਦੀ ਹੈ ਬਲਟੋਏ ਥਾਣੀ, ਠੀਕ ਹੈ ਜੀ, ਮੇਨ ਸੜਕ ਆ, ਇਸੇ ਸੜਕ ਦੇ ਉੱਪਰ ਪਿੰਡ ਘਰਿਆਲਾ ਤੇ ਇਸੇ ਸੜਕ ਦੇ ਉੱਪਰ ਪਿੰਡ ਪੂਨੀਆਂ ਆਉਂਦਾ, ਠੀਕ ਹੈ ਜੀ। ਤੇ ਆਓ ਇੱਥੇ ਆਣ ਕੇ ਆਪਣੀ ਨਰਖ ਪਰਖ ਕਰੋ। ਮਾਲ ਅੱਜ ਤੁਹਾਨੂੰ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆਪਾਂ ਸੂਇਆ ਸਵਾਇਆ ਵਿਖਾਉਣਾ, ਚਾਰ ਵਹਿੜਾਂ ਦਿਖਾ ਦਿਆਂਗੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਇੱਧਰ ਝੋਟੀ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਊਗੀ, ਇਹ ਝੋਟੀ ਵੀ ਤਾਜ਼ੀ ਸੂਈ ਆ ਤੇ ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ।
ਮਾਰ ਕੇ।
ਇੱਕ ਗੱਭਣ ਵਹਿੜ ਦਿਖਾ ਦਿਆਂਗੇ, ਉਹ ਵੀ ਤਿਆਰੀ ਤੇ ਆ ਕਰਮਾਂ ਵਾਲੀ, ਠੀਕ ਆ ਜੀ, ਥੱਲਿਓਂ ਕਾਫੀ ਬਣੀ ਥਣੀ ਆ। ਇਹ ਟੋਟਲ ਪੰਜ ਨਗ ਹੋਣਗੇ ਇਸ ਵੀਡੀਓ ਦੇ ਵਿੱਚ। ਪੰਜੇ ਨਗਾਂ ਦੀ ਡਿਟੇਲ ਭਿੰਦੇ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦੇਣੀ ਆ। 15 ਮਾਰਚ ਤਰੀਕ ਅੱਜ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 5 ਕੁ ਵਜੇ ਦਾ, 5 ਵੱਜ ਕੇ 20 ਮਿੰਟ ਇੱਥੇ ਕੁ ਸਮਾਂ, ਠੀਕ ਆ ਜੀ। ਚਵਾਈ ਵਾਲੇ ਪਸ਼ੂ ਜਿਹੜੇ ਆ ਬਣੇ ਥਣ ਆ, ਜਿੰਨੇ ਕੁ ਭਾਂਡੇ ਭਰੇ ਆ, ਠੀਕ ਆ ਜੀ, ਭਰੇ ਥਣ ਉਹ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਆ ਜੀ। ਤੇ ਬਾਕੀ ਮੇਰਾ ਸੱਜਣ ਵੀਰ ਕੋਈ ਵੀ ਆ ਰਿਹਾ ਖਰੀਦਣ ਤੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਦੂਰ ਨੇੜੇ ਵਾਲੇ ਵੀਰ ਜਿਹੜੇ ਖਾਸ ਤੌਰ ਤੇ ਇੱਕ ਟਾਈਮ ਤੇ ਵੀਡੀਓ ਕਾਲ ਤੇ ਤਸੱਲੀ ਕਰਾ ਲਿਓ ਤੇ ਇੱਕ ਟਾਈਮ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ ਵੀਰ ਭਿੰਦੇ ਦੇ ਨਾਲ, ਪੁੱਛ ਲਵਾਂਗੇ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ। ਜੋ ਵੀ ਆਪਣੇ ਭੈਣ ਭਰਾ ਸਰੋਤੇ ਆਪਣੇ ਚੈਨਲ ਨੂੰ ਵੇਖਦੇ ਆ, ਦੇਸ਼ ਵਿਦੇਸ਼ ਬੈਠੇ ਮੇਰੇ ਵੀਰ ਭੈਣ ਭਰਾ, ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਹੋਰ ਭਿੰਦੇ ਵੀਰ ਕਿਵੇਂ ਆ, ਕਾਇਮ ਸਿਹਤਾਂ?
ਬਸ ਚੜ੍ਹਦੀ ਕਲਾ, ਕਿਰਪਾ ਰਾਜ ਸਿਆਂ।
ਚਲੋ ਸ਼ੁਕਰ ਮਾਲਕ ਦਾ।
ਬੜੀ ਕਿਰਪਾ ਮਹਾਰਾਜ ਦੀ।
ਸ਼ੁਕਰ ਸ਼ੁਕਰ ਵੀਰੇ।
ਹਾਂਜੀ।
ਅੱਛਾ ਭਿੰਦੇ ਵੀਰੇ, ਅੱਜ ਜਿਵੇਂ ਆਪਾਂ ਜ਼ਿਕਰ ਕਰ ਦਿੱਤਾ ਵੀ ਪੰਜ ਨਗ ਨੇ ਆਪਣੇ ਕੋਲ ਟੋਟਲ ਤੇ ਚਾਰ ਵਹਿੜਾਂ ਤੇ ਇੱਕ ਝੋਟੀ ਆਪਣੇ ਕੋਲ ਬੜੀ ਪਿਆਰੀ niliravi ਦੀ ਆਈ।
ਹਾਂਜੀ ਹਾਂਜੀ, ਬਹੁਤ ਪਿਆਰੀ ਆ, ਪਹਿਲੇ ਸੂਏ ਸੂਈ ਆ। ਤੇ ਇਹ ਰਾਜ ਸਿਆਂ ਕੱਲ ਤੜਕੇ ਆਈ ਆ।
ਅੱਛਾ, ਅੱਜ ਹੀ ਮਾਰਨਿੰਗ?
ਨਾ ਨਾ, ਕੱਲ ਕੱਲ।
ਕੱਲ ਤੜਕੇ।
ਹਾਂਜੀ, ਕੱਲ ਤੁਹਾਨੂੰ ਕਰਤਾ ਸੀ ਨਾ ਫੋਨ, ਡੰਗਰ ਵੀ ਇਕੱਠੇ ਹੋਏ ਆ ਤੇ ਵੀਡੀਓ ਪਾਉਣੀ ਆ।
ਬਿਲਕੁਲ।
ਇਹਦਾ ਇੱਕ ਚਲੋ ਹੋਰ ਬੜੇ ਪਸ਼ੂ ਆਉਂਦੇ ਆ। ਬਾਕੀ ਇਹ ਆ ਵੀ ਕੋਈ ਵੀ ਐਡਾ ਨਹੀਂ ਕੋਈ ਹੇਰਵਾ ਕਰਦਾ।
ਹੁਣ ਹੀ ਵੇਖ ਲੈ ਝੋਟੀ ਨੂੰ ਹਰਿਆ ਪਾਇਆ ਤੇ ਨਹੀਂ ਖਾਦਾ ਤੇ ਭੁੱਖੀ ਆ।
ਹਾਂ,
ਕੱਲ ਦਾ ਇੰਨਾ ਜ਼ਿਆਦਾ ਹੇਰਵਾ ਇਹਨੇ ਕੀਤਾ, ਤੂੰ ਗੱਲ ਛੱਡ ਦੇ। ਬਾਕੀ ਇਹ ਵੀ ਆਪਾਂ ਨੈਟ 12 ਕਿਲੋ ਦੁੱਧ ਚੋਇਆ ਇਸ ਥੱਲਿਓਂ, ਪਰ ਅੱਜ ਜਿਹੜਾ ਆਪਾਂ ਦੱਸਣਾ ਹੈ 2 ਕਿਲੋ ਘੱਟ ਦੱਸਣਾ ਹੈ, ਕਿਉਂਕਿ ਇਹਨੇ ਪੱਠੇ ਨਹੀਂ ਖਾਦੇ, ਕਿਉਂਕਿ 2 ਕਿਲੋ ਦਾ ਫਰਕ ਇਹਨੇ ਪਾਉਣਾ ਹੀ ਪਾਉਣਾ।
ਠੀਕ ਆ, ਠੀਕ ਆ। ਵੀ ਜੀ ਜੂ ਨਹੀਂ ਧਰਿਆ ਥੋੜਾ ਉੱਧਰ ਕੇ
ਨਹੀਂ ਧਰਿਆ ਨਹੀਂ, ਤੁਸੀਂ ਵੇਖ ਲਓ, ਵੇਖੋ ਆ ਵੱਖਲ ਵੱਜੇ ਪਏ, ਕੱਲ ਐ ਨਾਸਾਂ ਭਰਨੇ ਹੋਈ ਸੀ, ਅੱਜ ਵੱਖੀਆਂ ਵਿੱਚ ਵੜੀਆਂ ਪਈਆਂ।
ਹਾਂ, ਵੱਖਲ ਦੇ ਵਿੱਚ ਵੜੇ ਪਏ ਆ। ਆ ਝੋਟੀ ਪਹਿਲਾਂ ਨਹੀਂ ਹੈ ਨਾ, ਤੇ ਘਰੋਂ ਜੰਮੀ ਪਲੀ ਨਿਕਲੀ ਪਹਿਲੀ ਵਾਰੀ ਆ ਕਿਸੇ ਭਰਾ ਦੇ ਕੋਲ।
ਹਾਂ, ਪਹਿਲਾਂ ਗਰੰਟੀ। ਹਾਂਜੀ, ਪਹਿਲੀ ਵਾਰ ਆ। ਹੁਣ ਮੈਂ ਤਲਿਆਰਿਆ ਤੇ ਆ ਪਾਈ ਚੁੰਨੀ ਤੇ ਤਾਂ ਵੀ ਸਿਰ ਐ ਕਰੀ ਜਾਂਦੀ ਆ, ਸੰਗਲ ਹੋਣ ਲਾਇਆ।
ਬਿਲਕੁਲ ਬਿਲਕੁਲ। ਲਓ ਵੀ ਮਾਰਕਿੰਗ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ, ਬਾਕੀ ਗੱਲ ਤੁਹਾਨੂੰ ਭਿੰਦੇ ਨੇ ਦੱਸ ਹੀ ਦਿੱਤੀ ਹੈ। ਥੋੜਾ ਜਿਹਾ ਪਸ਼ੂ ਜਦੋਂ ਹੇਰਵਾ ਕਰ ਜੇ, ਅਗਲੀ ਥਾਂ ਤੇ ਆ ਕੇ ਜੀ ਨਾ ਧਰੇ, ਕਿਲੋ 2 ਕਿਲੋ ਦਾ ਫਰਕ ਨਾਰਮਲੀ ਪੈ ਹੀ ਜਾਂਦਾ। 12 ਕਿਲੋ ਅੱਗੋਂ ਚੋਚ ਪਾ ਕੇ ਤਸੱਲੀ ਤੇ ਲਿਆਈ ਸੀ, ਠੀਕ ਹੈ ਜੀ। ਹੁਣ ਤਕਰੀਬਨ 10 ਕਿਲੋ ਆ ਇਹਦੇ ਥੱਲੇ ਝੋਟੀ ਦੇ। ਤੇ ਬਾਕੀ ਥੋੜਾ ਜਿਹਾ ਮੇਰਾ ਭਰਾ ਤੁਸੀਂ ਵੇਖ ਸਕਦੇ ਜੇ ਬਾਹਲੀ ਰੱਜੀ ਪੁੱਜੀ ਨਹੀਂ, ਠੀਕ ਹੈ ਜੀ। ਜਦੋਂ ਜੀਜੂ ਪਸ਼ੂ ਧਰ ਜੇ ਤੇ ਉਦੋਂ ਪਸ਼ੂ ਖੁਸ਼ ਹੋ ਕੇ ਖਾਂਦਾ ਕੁਛ ਨਾ ਕੁਛ। ਬਾਕੀ ਤੁਸੀਂ ਇਧਰੋਂ ਵੇਖੋ, ਫੇਸ ਕੁਆਲਿਟੀ ਵੇਖੋ, ਮਾਰਕਿੰਗ ਨਿਸ਼ਾਨੀ ਕਰੋ ਚੈੱਕ। ਬਿੱਲੀ ਮਣਕੀ ਅੱਖਾਂ, ਦੋਵੇਂ ਅੱਖਾਂ ਬਿੱਲੀਆਂ ਨੇ। ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਹੈ ਜੀ, ਤੇ ਹਰੇਕ ਨੂੰ ਹੁੰਦਾ ਵੀ ਅੱਖਾਂ ਦੋ ਪਾਸਿਓਂ ਤਸੱਲੀ ਨਾਲ ਵੇਖ ਲਈਏ। ਬਿੱਲੀਆਂ ਅੱਖਾਂ, ਛੋਟੀ ਸਿੰਗੀ ਆ, ਬਿਲਕੁਲ ਗੋਲ ਸਿੰਗ ਆ, ਠੀਕ ਆ ਜੀ। ਤੇ ਬਹੁਤ ਸੋਹਣੀ ਝੋਟੀ ਆ, ਸਾਫ ਸੁਥਰੀ ਆ। ਅੱਜ 10 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਅੱਜ ਪਿੰਦੇ ਦਿਨ ਕਿੰਨੇ ਦੱਸੇ ਨੂੰ ਸੂਈ ਨੂੰ?
ਦਿਨ ਵੀਰ ਜੀ ਕੋਲ 15 ਦਿਨਾਂ ਤੋਂ ਥੱਲੇ ਆ, 12 13 ਦਿਨ ਤੁਸੀਂ 15 ਮੰਨ ਲਓ।
ਕੱਟਾ ਪੂਰਾ ਤੰਦਰੁਸਤ ਆ, ਚੌੜਾ ਪੁੱਠਾ ਪਾਠਾ ਹਨਾ।
ਹਾਂਜੀ, 15 ਦਿਨ ਮੰਨ ਲਓ ਹੋਣਗੇ ਘੱਟ 10 12, ਕੋਈ ਦੋਵਾਂ ਚੌਹਾਂ ਦਿਨਾਂ ਨਾਲ ਰਾਸਿਆਂ ਕੋਈ ਏਡੀ ਤੋਕੜ ਨਹੀਂ ਹੋ ਚੱਲੀ ਤੇ ਦੋਵਾਂ ਚੌਹਾਂ ਦਿਨਾਂ ਨਾਲ ਕੋਈ ਏਡੀ ਸੱਜਰ ਨਹੀਂ ਹੋ ਚੱਲੀ।
ਆਹ
ਭਾਵੇਂ 15 ਮੰਨ ਲਓ, 18 ਮੰਨ ਲਓ, ਕੋਈ ਫਰਕ ਨਹੀਂ ਪੈਣਾ ਦੋਵਾਂ ਚੌਹਾਂ ਦਿਨਾਂ ਨਾਲ।
ਠੀਕ ਆ। ਲੈ ਪਿੰਦੇ ਫਿਰ ਨਾਲ ਦੀ ਨਾਲ ਹੀ ਖੋਲ ਇੱਕ ਵਾਰੀ ਮਾੜਾ ਤੋੜ ਕੇ ਦਿਖਾਈਏ ਬਾਹਰ ਕੱਢ ਕੇ ਝੋਟੀ ਨੂੰ।
ਹਾਂਜੀ, ਲੈ ਸੇਵਕ। ਹਾਂਜੀ,
ਬਹੁਤ ਪਿਆਰੀ ਝੋਟੀ ਆ ਦੋਸਤੋ, ਬਹੁਤ ਭੈਣ ਭਰਾ ਸੱਜਣ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, niliravi niliravi। ਆ ਝੋਟੀ ਬਿਲਕੁਲ ਤੁਹਾਡੇ ਸਾਹਮਣੇ ਹਾਜ਼ਰ ਆ, ਠੀਕ ਆ ਜੀ। ਕਰੋ ਸੌਦਾ, ਕਰੋ ਗੱਲਬਾਤ, ਠੀਕ ਆ। ਬਾਕੀ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਚੱਡੇ ਲੇਵੇ ਦੀ ਬਣਤਰ। ਆਹ ਦੇਖੋ ਜੀ। ਪਿੰਦੇ ਵੀਰੇ, ਮਾਰਨਿੰਗ ਚਵਾਈ ਦਾ ਸਮਾਂ ਕੀ ਸੀ ਫਿਰ?
ਮਾਰਨਿੰਗ ਚਵਾਈ ਵੀ ਰਾਤ ਤੋਂ ਤਾਂ ਪਹਿਲਾਂ ਆਉਣਾ, ਚਲੋ ਲੇਟ ਹੋ ਗਿਆ।
ਹਾਂ,
ਇਹ 4:30 4:45 ਦੀ ਚਵਾਈ, ਆਪਾਂ ਇਹਦੇ 5 ਵਜੇ ਤੋਂ ਪਹਿਲਾਂ ਪਹਿਲਾਂ ਚਾਰੇ ਪਸ਼ੂ ਚੋ ਲਏ।
ਠੀਕ ਆ, ਕਰੋ ਚੈੱਕ ਜੀ, ਠੀਕ ਆ ਜੀ।
ਹਾਂਜੀ,
ਸੋ ਆਹ ਚੱਡੇ ਲੇਵੇ ਦੀ ਬਣਤਰ ਆ। ਇੱਕ ਇੱਥੇ ਮਾੜਾ ਜਿਹਾ ਖਿਲਾਰਿਆ ਜੀ, ਆਹ ਲਓ, ਆਹ ਦੇਖੋ ਜੀ, ਠੀਕ ਆ।
ਲੇਵੇ ਦੀ ਥੋੜੀ ਨਿੱਗਰ ਰਹਿੰਦੀ ਹੈ।
ਧਾਰਾਂ ਧੂਰ ਪਿੰਦੇ ਅਗਲੇ ਪਿਛਲੇ ਥਣਾਂ ਦੀਆਂ ਬਰਾਬਰ।
ਬਿਲਕੁਲ ਬਰਾਬਰ ਵੀਰ, ਬਿਲਕੁਲ ਬਰਾਬਰ।
ਲਓ ਵੀ, ਠੀਕ ਆ ਜੀ।
ਇੱਕ ਧਾਰ ਦਾ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ
ਸੋ ਬਿਊਟੀ ਬੈਟੀ ਦੇ ਵਿੱਚ ਬਹੁਤ ਬੈਸਟ ਆ, ਠੀਕ ਆ ਜੀ। ਬਿਲਕੁਲ ਮੂਰਤੀ ਆ ਕਰਮਾਂ ਦੀ, ਜਿਵੇਂ ਆਪਾਂ niliravi ਝੋਟੀਆਂ ਦੇਖਦੇ ਆ, ਉੱਪਰ ਤੱਕ ਪੂਛ ਵਾਈਟ ਆ ਸੂ ਤੱਕ, ਤੇ ਬਿਲਕੁਲ ਪਤਲੇ ਪਿੰਡ ਦੇ ਵਿੱਚ ਆ।
ਮਾਰ ਦੇ।
ਤੇ ਝੋਟੀ ਨੇ ਪਹਿਲਾਂ ਵੀ ਜ਼ਿਕਰ ਕਰਤਾ ਵੀ ਥੋੜਾ ਰੱਜ ਪੁੱਜ ਕੇ ਹਜੇ ਨਾ ਦਾਣਾ ਫੱਕਾ ਪੱਠਾ ਨਹੀਂ ਚੱਕਿਆਗਾ।
ਹਾਂਜੀ, ਇਹ ਭੁੱਖੀ ਆ ਜੇ, ਤੁਸੀਂ ਵੇਖ ਲਓ, ਘਰੋਂ ਪਹਿਲੀ ਵਾਰ ਕੱਢੀ ਉਹਨਾਂ।
ਆ ਠੀਕ ਆ, ਤੋਰ ਲਾ ਵੀਰੇ, ਤੋਰ ਲਾ।
ਹਾਂਜੀ, ਜਾਂ ਝੋਟੀ ਸੇ ਏਦਾਂ।
ਲਓ ਜੀ, ਠੀਕ ਆ ਜੀ। ਸੋ ਬਹੁਤ ਸੋਹਣੀ ਚੰਗੀ ਝੋਟੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਲਵੀ ਝੋਟੀ ਆ, ਪਹਿਲਾ ਸੂਆ ਕਰਮਾਂ ਵਾਲੀ, ਕੋਈ ਪੰਜ ਚਾਰ ਸੂਏ ਮੇਰਾ ਵੀਰ ਟਿਕਾਊਗਾ। ਤੇ ਕਿਸੇ ਰਕਮ ਦੀ ਭਿੰਦੇ ਵੀਰ ਬਾਕੀ ਚਵਾਈ ਚਵੂਈ ਸਮੇਂ ਕੋਈ ਔਲ ਉਲ ਤੇ ਨਹੀਂ?
ਵੀਰ ਜੀ, ਕੋਈ ਗੱਲ ਦੀ ਵੀ ਚਿੰਤਾ ਨਾ ਕਰੋ, ਕੋਈ ਭੈਣ ਭਰਾ ਆ ਕੇ ਇੱਥੇ ਚੋਵੇ, ਕੋਈ ਔਲ ਨਹੀਂ ਕਰਦੀ, ਕੁਛ ਨਹੀਂ, ਏਦਾਂ ਹੀ ਕੱਟਾ ਛੱਡਣਾ ਹੈ ਤੇ ਚੋ ਲੈਣੀ ਆ।
ਆ ਆ ਬਸ।
ਹਾਂਜੀ ਹਾਂਜੀ, ਕੋਈ ਔਲ ਨਹੀਂ ਕਰਦੀ ਕਿਸੇ ਚੀਜ਼ ਦੀ।
ਤੇ ਭਿੰਦੇ ਦਾ ਕੀ ਮੁੱਲ, ਕੀ ਡਿਮਾਂਡ ਕਰਤੀ?
ਮੁੱਲ ਰਾਸਿਆ ਗੱਲ ਇਹ ਵੀ ਮੁੱਲ ਹਾਈ ਫਾਈ ਆ ਥੋੜਾ ਜਿਹਾ।
ਆ
ਚਲੋ ਮੁੱਲ ਇਹਦਾ 1.5 ਕਰਦੇ ਆ, ਪੂਰੇ ਦੀ ਦੇਣੀ ਆ।
1.5 ਲੱਖ ਦੀ। ਕੀ ਮਾਨਤਨ ਕਰਦੇ?
ਆਹ ਲੱਖ ਦੋ ਛੱਡ ਦਾਂਗੇ ਵਿੱਚੋਂ, 98 ਦੇ ਦਈਏ।
98 ਦੀ। ਠੀਕ ਆ। ਬਾਕੀ ਹੋਰ ਵੀ ਹੁੰਦਾ ਤਾਂ ਕਿਸੇ ਭੈਣ ਭਰਾ ਦਾ ਲਾ ਲਿਓ ਹਿਸਾਬ ਕਿਤਾਬ, ਸੱਜਣ ਨੇ ਆਪਣੇ ਸਾਰੇ ਵੀਰ, ਉਹਨਾਂ ਲਈ ਆਪਾਂ ਕੰਮ ਕਰਦੇ ਆ ਤੇ ਜੇ ਉਹ ਲੈ ਕੇ ਜਾਣਗੇ ਖੁਸ਼ ਹੋ ਕੇ ਤੇ ਸਵਾਦ ਫੇਰ ਹੀ ਆ ਭਿੰਦੇ।
ਹਾਂਜੀ ਹਾਂਜੀ, ਫੇਰ ਆਸਿਆ ਭਾਉਣੀ ਕਰਦੇ ਨੇ ਵੀਡੀਓ ਦੇ, ਮੁੜ ਕੇ ਫੋਨ ਦੇ ਵਿੱਚ ਕਿਸੇ ਦੇ ਮਨ 'ਚ ਸ਼ੰਕਾ ਰਹਿੰਦੀ ਆ ਵੀ ਚੱਲ ਯਾਰ ਫੋਨ ਲਾ ਕੇ ਪੁੱਛੀਏ ਕਿੰਨੇ ਕੁ ਛੱਡਦਾ ਹਨਾ।
ਹਾਂ ਕਰ ਦੋ। ਹਾਂ ਬਸ ਬਸ ਜੀ।
ਜਿੱਥੇ 10 ਫੋਨ ਆਉਂਦੇ ਉੱਥੇ ਫਿਰ 20 ਆਉਣੇ ਆ।
ਆ
ਆਪਾਂ ਇੱਕ ਵਾਰੀ ਫਿਰ 95,000 ਦੀ ਝੋਟੀ ਦੇ ਦੂੰਗਾ ਜੀ, 100-200 ਛੋੜ ਹੀ ਕਰੂੰਗਾ ਜੀ।
ਠੀਕ ਆ, ਠੀਕ ਆ।
ਹਜ਼ਾਰ ਵਾਲਾ ਮੇਰਾ ਵੀਰ ਭਰਾ ਫੋਨ ਨਾ ਲਾਵੇ, ਗੁੱਸਾ ਨਾ ਕਰਿਓ ਜੇ, ਕਿਉਂਕਿ ਤੁਹਾਡਾ ਵੀ ਟਾਈਮ ਖਰਾਬ ਮੇਰਾ ਵੀ ਖਰਾਬ ਹਨਾ।
ਹਾਂ
ਗੁੱਸਾ ਨਾ ਕਰਿਓ ਜੇ, 95,000 ਦੀ ਝੋਟੀ ਦੇ ਦੂੰਗਾ, 10 ਕਿਲੋ ਦੁੱਧ ਬਣਾ ਕੇ ਦੂੰਗਾ, ਪਹਿਲਣ ਝੋਟੀ ਜੇ, ਗਾੜੀ ਬਾਕੀ ਦੂੰਗਾ ਜੀ।
ਠੀਕ ਆ, ਠੀਕ ਆ। ਲਓ ਵੀ 95,000 ਦੀ ਇਹ ਝੋਟੀ ਮਿਲ ਜੂਗੀ ਅੱਜ, ਠੀਕ ਆ ਜੀ। ਸੋ ਕਰ ਲਿਓ ਕੰਟੈਕਟ, ਬਹੁਤ ਸੋਹਣੀ ਸਾਫ ਸੁਥਰੀ ਝੋਟੀ ਆ। ਬਾਕੀ ਚਵਾ ਚਵੂ ਦੀ ਇੱਕ ਨੰਬਰ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ।
ਇੱਕ ਨਿੱਗਰ ਚਵਾ ਦੀ ਪੂਰੀ।
ਆ ਅੱਗੇ ਨੈਕਸਟ ਇੱਧਰ ਆ ਜਾ ਭਿੰਦੇ ਵੀਰ, ਆਹ ਕ੍ਰਾਸ ਅੱਗੇ ਵਹਿੜ ਖੜੀ ਆਪਣੇ ਕੋਲ।
ਹਾਂਜੀ, ਇਹਨੂੰ ਵੀਰ ਜੀ ਛੇਵਾਂ ਦਿਨ ਜੇ, ਉਹ ਬੱਚਾ ਬੱਝਿਆ ਨਾੜੂ ਨਾਲ ਜੀ, ਉਹ ਮਗਰ ਘੁਮਾ ਦੇ, ਇੱਕ ਨਾ ਵਿਖਾ ਦੇ ਭੈਣ ਭਰਾਵਾਂ ਨੂੰ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਵੀਰੇ? ਠੀਕ ਆ ਜੀ। ਲਓ ਵੀ ਮਗਰ ਬੱਚਾ ਆ ਗਿਆ ਜੀ।
ਹਾਂਜੀ, ਆਹ ਵੇਖ ਲਓ,
ਲਓ ਜੀ ਆਹ ਬੱਚਾ ਜੀ, ਠੀਕ ਆ ਜੀ, ਬੱਚਾ ਮਗਰ ਇਹਦੇ, ਛੇਵਾਂ ਦਿਨ ਆ, ਨਾੜੂ ਨਾਲ ਆ ਬੱਚੇ ਦੇ, ਠੀਕ ਆ।
ਆਹ ਵੇਖ ਲਓ, ਅੱਛਾ ਹਿਸਾਬ ਨਾਲ ਨਾੜੂ ਨਾਲ ਜੀ, ਛੇਵਾਂ ਦਿਨ ਲਾ ਲੇ ਕੋਈ ਸੱਤਵਾਂ ਲਾ ਲੇ, ਹਾਂ ਘੱਟ ਹੀ ਹੋਵੇਗਾ।
ਆ 6 ਦਿਨਾਂ ਦਾ ਬੱਚਾ, ਠੀਕ ਆ। ਇਹ ਪਿੰਦੇ ਸੂਆ ਕਿੰਨਵਾਂ ਵੈੜ ਦਾ?
ਸੂਆ ਵੀਰ ਜੀ ਦੂਸਰਾ ਜੀ,
ਠੀਕ ਆ। ਨਾਲੇ ਵੀਰੇ ਮਾੜਾ ਖੋਲ ਲਿਆ ਜੇ, ਨਾਲੇ ਖੋਲ ਲਿਆ ਜੇ।
ਖੋਲ ਜੋ ਹੋਰ ਸੇ
ਦੂਸਰਾ ਸੂਆ ਤੇ ਪਿੰਦੇ ਦੁੱਧ ਹੁਣ ਮੰਨ ਲਾ ਵੀ 5-6 ਦਿਨਾਂ ਦਾ ਕਿੰਨਾ ਇਹਦੇ ਥੱਲੇ?
15 ਤੋਂ 14 ਕਿਲੋ, 15 ਹੀ ਬਣਾ ਲੂੰਗਾ, ਪਰ ਹੋਰ ਕਿਲੋ ਘੱਟ ਲਾ ਲਾ, ਕਿਉਂਕਿ ਸੂਈ ਦੇ 6 ਦਿਨਾਂ ਦੀ ਕਿਹੜੀ ਗੱਲ ਆ।
15 14। ਠੀਕ ਆ, ਠੀਕ ਆ, ਠੀਕ ਆ।
ਤੇ ਦੁੱਧ ਇਹ ਥੱਲੇ 15 ਹੀ ਹੋਊਗਾ ਤੇ 14 ਕਿਲੋ ਤਸੱਲੀ ਹੋਊਗੀ, ਬਾਕੀ ਵੈੜ ਥੱਲੇ ਵੇਖ ਕੀ ਬਣੀ ਆ।
ਹਾਂ ਲਓ ਵੀ, ਲਓ ਵੀ ਜੁਗਾੜ ਜਗੂੜ ਤੁਸੀਂ ਵੇਖੋ, ਠੀਕ ਆ ਜੀ। ਹੁਣ ਵੈਸੇ ਚਵਾਈ ਦਾ ਸਮਾਂ ਹੈ, ਨਾਰਮਲੀ ਹੁਣ ਸ਼ਾਮ ਦੀ ਚਵਾਈ ਹੋਣੀ ਆ, ਠੀਕ ਆ ਜੀ। ਬਣਿਆ ਥਣਿਆ ਪਸ਼ੂ ਨਜ਼ਰ ਆ ਜਾਊਗਾ ਤੁਹਾਨੂੰ, ਠੀਕ ਆ ਜੀ। ਮੁੱਠੀ ਥਣ ਤੇ ਸਪੇਸ ਗੈਪ ਤੁਸੀਂ ਆ ਕਰੋ ਚੈੱਕ, ਕੋਈ 2-2 3-3 ਇੰਚ ਦਾ ਵਿੱਚ ਗੈਪ ਆ। 15 ਕਿਲੋ ਹੋਵੇ ਨਾ ਹੋਵੇ ਤੇ 14 ਕਿਲੋ ਦੀ ਮੇਰਾ ਭਰਾ ਕੋਈ ਗਰੰਟੀ ਤਸੱਲੀ ਤੇ ਵੀ ਸੌਦਾ ਕਰ ਸਕਦਾ। ਸੋ ਕੋਈ ਫੋੜ ਬੱਚਾ ਨਹੀਂਗਾ, ਕੋਈ ਛਾਂਗ ਨਹੀਂ ਐਕਸਟਰਾ ਨਾਲ ਲੱਗੀ, ਠੀਕ ਆ ਜੀ। ਚਾਰੇ ਥਣ ਸੋਹਣੀ ਸਪੇਸ ਵੰਡ ਆਹ ਵੇਖੋ ਜੀ। ਸੋ ਚਾਰੇ ਥਣ ਸੋਹਣੀ ਸਪੇਸ, ਨੋਕ ਵਾਲਾ ਥਣ ਆ, ਠੀਕ ਆ ਜੀ। ਤੇ ਉਮੀਦ ਇਹੋ ਜਿਹੇ ਥਣ ਤੋਂ ਆਪਾਂ ਕਰ ਸਕਦੇ ਹਾਂ ਵੀ ਚੁਵਾਈ ਵੀ ਬੈਸਟ ਲੱਗੀ ਹੋਊਗੀ। ਹਾਂਜੀ ਮੋੜ ਲਓ। ਆ ਬੂਥੀ ਬਾਤੀ ਕਰੋ, ਠੀਕ ਆ ਜੀ।
ਵਿਖਾ ਦੇ ਕਰ ਫੇਸ ਵਿਖਾ ਦੇ
ਜਰਸੀ ਦੇ ਵਿੱਚ ਕ੍ਰੋਸ ਆ ਗਈ ਆ, HF ਨਾਲ ਕੋਈ ਜਰਸੀ ਕ੍ਰੋਸ ਆ, ਪਸ਼ੂ ਕ੍ਰੋਸ ਅੰਗ ਦੇ ਵਿੱਚ ਆ। ਇਹ ਵਾਧੇ ਦੇ ਪਸ਼ੂ ਆ ਦੋਸਤੋ ਆਉਣ ਵਾਲੀ ਰੁੱਤ ਦੇ।
ਜਾਣ ਦੇ ਫਿਰ।
ਹਾਂ ਹਾਂਜੀ, ਆ ਤੋਰੀ ਚੱਲਿਓ।
ਠੀਕ ਆ। ਤੇ ਭਿੰਦੇ ਵੀਰੇ, ਕੀ ਡਿਮਾਂਡ ਕੀ ਮੰਗ ਰਹੂਗੀ ਇਹਦੀ?
ਇਹ ਡਿਮਾਂਡ ਰਾਸਿਆ ਮੁੱਲ ਭਾਵੇਂ 55 ਕਰਾ ਲਾ ਤੇ ਭਾਵੇਂ 50 ਕਰਾ ਲਾ।
ਹਾਂ।
ਦੇਣ ਲੈਣ ਜਿਹੜਾ 47,000 ਦੀ ਗਾਂ ਦੇ ਦੂੰਗਾ।
47 ਦੀ।
ਦੂਜਾ ਸੂਆ ਵਹਿੜਿਆ, 47,000 ਦੀ ਦੇ ਦੂੰਗਾ।
ਹਾਂ।
ਦੁੱਧ ਜਿਹੜਾ ਭੈਣ ਭਰਾ ਇੱਥੇ ਆਵੇ ਤੇ 14 15 ਬਣਾ ਲੂੰਗਾ। ਉੱਥੇ ਅਗਲੇ ਦੇ ਘਰ ਦੀ ਮੇਰੀ 14 15 ਕਿਲੋ ਤਸੱਲੀ ਹੋਊਗੀ। ਇਹ ਨਹੀਂ ਇੱਥੇ ਦਿੰਦੀ, ਅਗਲੇ ਦੇ ਘਰ ਵੀ ਦਊਗੀ।
ਠੀਕ ਆ।
ਕੋਈ 100 ਕਿਲੋਮੀਟਰ ਤੱਕ ਕਿਸੇ ਨਹੀਂ ਕੋਈ ਨਹੀਂ ਫਰਕ ਪਾ ਚੱਲੀਏ, ਕੋਈ ਫਰਕ ਨਹੀਂ।
ਹਾਂ, ਕੋਈ ਫਰਕ ਨਹੀਂ ਪਾ ਚੱਲੇ। ਇਹਦਾ ਭਿੰਦੇ ਵੀਰ ਗੱਲਾਂ ਵਪਾਰ ਤੇ ਸਾਫ ਸੁਥਰਾ ਕਰੋ, ਆਪਾਂ ਸਾਰੇ ਵੀਰਾਂ ਨੂੰ ਕਹਿੰਦੇ ਆ ਤੇ 2 ਕਿਲੋ ਲਾ ਲਈ ਸਾਡੇ ਘਰੇ 16, ਉੱਥੇ 14 ਦੀ ਗਾਰੰਟੀ ਦੇ ਦਿਆਂਗੇ, 13 ਦੀ।
ਹਾਂ, ਜਿਹੜੀ ਇਹ ਨਹੀਂ ਕਹਿਣਾ ਵੀ ਯਾਰ ਅਗਲੇ ਦੇ ਘਰ 2 ਕਿਲੋ ਘੱਟ ਲਾ ਲਓ। 14 ਕੋਈ ਜਿੰਨੇ ਮੇਰੇ ਘਰ ਦੀ ਗਾਰੰਟੀ ਆ, ਆਨਲਾਈਨ ਵੀ ਅਗਲੇ ਘਰ ਦੀ ਉਨੀ ਗਾਰੰਟੀ ਆ।
ਆ ਹਾਂ ਨਾ, ਕਿੰਨੇ ਦੀ ਹੋ ਗਈ ਹੈ?
ਇਹ ਹਾਂ ਨਾ 47,000 ਦੀ, ਵਿੱਚੋਂ 1000 ਵੀ ਹੋਰ ਛੋਟ ਕਰ ਦੂੰਗਾ।
ਲਓ ਵੀ ਖੁੱਲੇ ਗੱਫੇ ਆ, 46,000 ਦੀ ਵੈੜ ਆ।
46,000 ਦੀ ਵੇਖ ਲਾ ਵੈੜ, ਵੇਖ ਕਬੂਤਰੀ ਵਰਗੀ ਵੈੜ ਈ।
ਬਾਕੀ ਇੱਥੋਂ ਮਾਲ ਜਿਹੜਾ ਦੋਸਤੋ ਕਿਤੇ ਨਾ ਕਿਤੇ 2 ਰੁਪਏ ਸਸਤਾ ਹੀ ਮਿਲੂਗਾ।
ਥਣ ਲੇਵਾ ਵਿਖਾ ਕੀ ਰਾਸਿਆ ਲੱਗਿਆ, ਰੰਗ ਭਾਗ ਹੀ ਪਿਆ।
ਤੋਰਾ ਫੇਰਾ ਕਰਕੇ ਵੀ ਸੱਜਣਾ ਨੇ ਟਰਾਈ ਮਾਰ ਕੇ ਵੀ ਗੱਲ ਕਰਨੀ ਆ ਤੇ 2 ਰੁਪਏ ਸਸਤਾ ਹੀ ਮਿਲੂਗਾ।
ਹਾਂਜੀ, ਵੇਖ ਇੱਧਰ
ਬਾਕੀ ਥਣ ਤੁਹਾਨੂੰ ਵੱਛੀ ਨੂੰ ਵੇਖ ਲਓ ਤੁਸੀਂ ਕਿਹੜਾ ਲੱਗਾ, ਨੋਕ ਵਾਲਾ ਥਣ, ਫਾੜੀ ਵਾਲਾ ਚੱਡਾ, ਠੀਕ ਆ ਜੀ।
ਸੇਬ ਲੈਟ ਛੱਡਿਆ।
ਤੇ ਬਹੁਤ ਵਧੀਆ ਜਾਇਜ਼ ਰੇਟ ਦੇ ਵਿੱਚ ਅੱਜ ਵੈੜ ਤੁਹਾਨੂੰ ਮਿਲ ਜਾਣੀ ਆ, ਠੀਕ ਆ।
ਆਹ ਉਹ ਪੁੱਤ ਦੂਜੀ
ਠੀਕ ਹੈ ਜੀ, ਠੀਕ ਆ। ਅੱਗੇ ਇੱਕ ਹੋਰ ਤੋਹਫਾ ਤੁਹਾਨੂੰ ਦਿਖਾਉਣੇ ਆ, ਪੂਰੀ ਵੱਡੀ ਹਾਈਟ ਕੱਦ ਬੁੱਤ ਦੇ ਵਿੱਚ ਡੱਬੀ ਵੈੜ ਆ। ਭਿੰਦੇ ਕੀ ਰਿਕਾਰਡ ਕੀ ਵੇਰਵਾ ਇਹਦਾ?
ਇਹਦਾ ਰਾਸਾ ਸਭ ਤੋਂ ਪਹਿਲਾਂ ਇਹ ਬੇਨਤੀ ਆ ਵੀ ਇਹਨੂੰ ਸੂਈ ਨੂੰ ਤਕਰੀਬਨ ਕੋਈ ਸਵਾ ਮਹੀਨਾ ਕੋਈ ਡੇਢ ਮਹੀਨਾ ਹੋਇਆ ਹੋਊਗਾ।
ਓਕੇ।
ਠੀਕ ਆ, ਵੱਛੀ ਇਹਦੀ ਦਿੱਤੀ ਨਹੀਂ ਆਪਾਂ ਨੂੰ, ਬੱਚਾ ਮਰਿਆ ਕਰਕੇ ਦਿੱਤੀ ਵੀ ਬੱਚਾ ਮਰਿਆ, ਤੇ ਪਰ ਆਪਾਂ ਜਿੱਥੋਂ ਲਈ ਆ ਵੱਛੀ ਉੱਥੇ ਹੈਗੀ ਵੱਛੀ ਇਸੇ ਗਾਂ ਦੀ, ਭੈਣ ਭਰਾ ਨੂੰ ਵੱਛੀ ਲਾਹ ਲੈਂਦੇ, ਜੇ ਅਗਲੇ ਮਰੇ ਕਰਕੇ ਦਿੱਤੀ ਤਾਂ ਆਪਾਂ ਮਰਿਆ ਕਰਕੇ ਹੀ ਦੇਣੀ ਆ ਭੈਣ ਭਰਾ ਨੂੰ।
ਹਾਂ ਹਾਂ, ਮਹੀਨਾ ਡੇਢ ਹੋ ਗਿਆ।
ਠੀਕ ਆ, ਇਹ ਡੇਢ ਮਹੀਨੇ ਦੀ ਕੋਈ ਸੂਈ ਲਾ ਲੇ, ਕੋਈ ਮਹੀਨੇ ਦੀ ਸੂਈ ਲਾ ਲੇ, ਇਹਦੋਂ ਵੱਧ ਸੂਆ ਨਹੀਂ ਹੈਗਾ।
ਠੀਕ ਆ, ਠੀਕ ਆ। ਤੇ ਸੂਆ ਭਿੰਦੇ ਹੋਊਗਾ ਇਹਦਾ ਦੂਜਾ ਕਿ ਤੀਜਾ?
ਦੂਜਾ ਲਾ ਲਓ ਕਿ ਤੀਜਾ ਲਾ ਲਓ, ਫਿਰ ਸੂਈ।
ਲਓ ਜੀ, ਠੀਕ ਆ ਜੀ, ਕੋਈ ਤੀਜਾ ਮੰਨ ਕੇ ਵੀ ਸੌਦਾ ਕਰ ਸਕਦਾ।
ਹਾਂਜੀ ਹਾਂਜੀ,
ਬਾਕੀ ਆਪਦੀ ਸਮਝ ਭਰਾ ਨੇ ਕਿਸੇ ਨੇ ਵੇਖ ਹੀ ਲੈਣੀ ਹੈ। ਤੇ ਦੁੱਧ ਕਿੰਨਾ ਚਵਾ ਦਈਏ?
ਦੁੱਧ ਆਈਟਮ 16 ਕਿਲੋ ਠੰਡਾ ਲੀਟਰ ਵਾਲਾ ਮੈਂ ਚਵਾ ਦੂੰਗਾ।
16 ਲੀਟਰ।
ਹਾਂ, ਜਿਹੜਾ ਵਿਖਾਵਾ ਉਹ 20 22 ਕਿਲੋ ਦਾ ਹੋਊਗਾ, ਜਿਹੜਾ ਕੰਡੇ ਤੇ ਤੁਲਣਾ ਹੈ ਉਹ 16 ਕਿਲੋ ਹੋਊਗਾ।
ਹਾਂ, ਲੈ ਵੀ ਵੀਰੇ ਕੱਢ ਕੇ ਦਿਖਾ ਦਿਓ ਨਾਲ ਹੀ।
ਖੋਲ ਸਕਦਾ
16 ਲੀਟਰ ਜਿਹੜਾ ਦੋਸਤੋ ਬਿਲਕੁਲ ਮਨਾਉਣ ਵਾਲਾ ਦੁੱਧ ਇਹਦੇ ਥੱਲੇ ਆ।
ਉੱਥੋਂ ਖੜਾ ਕਰ ਲਾ।
ਮਹੀਨੇ ਦੀ ਸਵਾ ਦੀ ਕੋਈ ਡੇਢ ਮੰਨ ਲੇ।
ਹਾਂਜੀ,
ਬੱਚਾ ਸੀਗਾ, ਚਲੋ ਕੋਈ ਵੀਰ ਸ਼ੌਂਕ ਰੱਖਦਾ ਵੀ ਚਲੋ ਵੱਛੀ ਆ ਤੇ ਕਾਹਨੂੰ ਦੇਣੀ ਆ, ਤੇ ਵੱਛੀ ਵੀਰਾਂ ਦਾ ਵੀ ਉਹਨਾਂ ਰੱਖ ਲਈ ਸਮਝ ਲਓ, ਠੀਕ ਆ ਜੀ। ਚਾਹੇ ਬੱਚਾ ਐਕਸਪਾਇਰ ਹੋਇਆ ਸਮਝ ਲਿਆ ਜੇ, ਵੀ ਹੁਣ ਜਿਹੜੀ ਬਗੈਰ ਬੱਚੇ ਤੋਂ ਦਵਾਂਗੇ, ਠੀਕ ਆ। ਤੇ ਥਣ ਗੁੱਲ ਬਹੁਤ ਵਧੀਆ, ਮੁੱਠੀ ਥਣ ਆ। ਬਾਕੀ ਭਿੰਦੇ ਹਾਂ
ਪਰ ਬਾਕੀ ਰਾਸਿਆਂ ਜਿਹੜਾ ਦਾ ਮੁੱਲ ਕਰ ਦੇਣਾ ਨਾ, ਇੱਕ ਮਿੰਟ ਵੀ ਨਹੀਂ ਲੱਗਣਾ ਵੇਖ ਲੱਗਿਆ, ਜਿਸ ਤਰ੍ਹਾਂ ਹੀ ਉਸ ਤਰ੍ਹਾਂ ਦੇ ਦੇਣੀ ਹੈ।
ਠੀਕ ਆ।
ਹਾਂਜੀ, ਮੈਂ ਨਾ ਥਾਂ ਹੀ ਦੱਸਦੇ ਆ, ਸਭ ਕੁਝ ਦੱਸਣ ਆ ਗਏ, ਆਖਣ ਦੀ ਲੋੜ ਹੀ ਨਹੀਂ ਕਿਸੇ ਕਰਮ ਵਾਲੀ ਨੂੰ।
ਬਾਕੀ ਚਵਾ ਚਬੂਆ ਨੂੰ ਮੋਗਾ ਹੀ ਆ, ਠੀਕ ਆ। ਲਓ ਵੀ ਮੁੱਠੀ ਮੁੱਠੀ ਥਣ ਆ। ਕਿਸੇ ਪਸ਼ੂ 'ਚ ਕੋਈ ਡਿਫੈਕਟ ਹੋਵੇ ਤੇ ਬਾਈ ਸ਼ਾਈ ਨੱਕਾ ਨੁੱਕਾ ਪਸ਼ੂ ਭੰਨਦਾ ਨਾਰਮਲ ਜਿਹੜਾ ਚੱਡੇ ਲੇਵੇ ਤੋਂ ਪਤਾ ਲੱਗ ਜਾਂਦਾ।
ਜਾਣ
ਇੱਕ ਸਾਰ ਪਧਰਾਈ ਭਦਰੂਈ ਬਹੁਤ ਜ਼ਿਆਦੀ ਹੈ ਬੈਕ ਸਾਈਡ ਤੇ ਕੱਦ ਇਹਦਾ ਵੱਡਾ ਮੇਰਾ ਸੱਜਣ ਵੀਰ ਕੋਈ ਵੀ ਆ ਰਿਹਾ ਤੇ ਨਾਰਮਲ ਇੱਕ ਮੀਡੀਅਮ ਹਾਈਟ ਹੁੰਦੀ ਹੈ ਵਿਚਲਾ ਮੇਲ, ਤੇ ਇਹ ਵੱਡੀ ਆ। ਆਹ ਦੇਖੋ,
ਕਰਦੇ ਕੰਮ ਅੜੀ। ਚੱਲ
ਸੋ ਚਾਰੇ ਥਣ ਆਹ ਸਪੇਸ ਗਿਆ ਵਾ, ਠੀਕ ਆ ਜੀ। ਸੋ ਬਿਲਕੁਲ ਸੂ ਨਾਲ ਲੇਵਾ ਅੱਗੋਂ ਸਟਾਰਟ ਹੋ ਗਿਆ, ਠੀਕ ਆ ਜੀ। ਸੂ ਨਾਲ ਲੇਵਾ ਕਰਮਾਂ ਵਾਲੀ ਟੱਚ ਕਰਤੀ ਆ। ਮਾੜਾ ਜਿਹਾ ਇਹਨੂੰ ਘੁਮਾਇਆ ਜੇ।
ਮਾੜਾ ਜਿਹਾ।
ਹਾਂ, ਬੋਦੀ ਵਾਲੀ ਵੱਛੀ ਆ ਤੇ ਛੋਟਾ ਕੰਨ ਹੈ।
ਅੱਧਾ ਕਰਦੇ ਨੂੰ ਘੁਮਾ ਦੇ।
ਆ ਲੈ।
ਚੱਲ।
ਤੁਰਦੀ ਵੀ ਕਰਮਾਂ ਵਾਲੀ ਪੁੱਛ ਪੁੱਛ ਕੇ ਆ ਹੈ।
ਰਾਸਿਆਂ ਵੇਖ ਲੈ ਕੀ ਤੁਰਦੀ ਤਾਂ ਵੇਖ ਕੇ ਨਾ।
ਹਾਂ,
ਕੀ ਆਂਦੇ ਆ, ਤੁਰਨਾ ਮੜਕ ਦੇ ਨਾਲ ਦੋ ਪੈਰ ਘੱਟ ਤੁਰਨਾ, ਗੱਲ ਤਾਂ ਬਣ ਗਈ ਉਹ।
ਦੋ ਪੈਰ ਘੱਟ ਤੁਰਨਾ।
ਹਾਂਜੀ।
ਹਾਂ ਦੇਖੋ,
ਥਣ ਕਿਹੜਾ ਲੱਗਾ ਵੇਖ, ਭਾਵੇਂ ਦੋਵੇਂ ਬੰਨੇ ਬਹਿ ਕੇ ਕੋਈ ਭੈਣ ਭਰਾ ਚੋਲੇ।
ਲਓ ਵੀ, ਠੀਕ ਆ ਜੀ। ਸੋ ਤੋਹਫਾ ਬੜੇ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣਾ ਅੱਜ।
ਹਾਂਜੀ।
16 ਕਿਲੋ ਮੇਰਾ ਭਰਾ ਕੋਈ ਡੱਬਾ ਲੀਟਰ ਮਾਰ ਲੇ, ਠੀਕ ਆ। ਆਹ ਦੇਖੋ, ਸੋ ਲੰਬਾਈ ਲੰਬੂਈ ਚੈੱਕ ਕਰੋ ਆ।
ਰਾਸਾ ਜਿੰਨੇ ਜਿੰਨੇ ਦੇ ਔਂਸਰ ਵੱਛੀ ਆਉਂਦੀ ਆ ਨਾ, ਉਹੀ ਮੁੱਲ ਕਰ ਦੇਣਾ ਹੈ। ਤੇ ਗਾਂ ਪਤਾ ਨਹੀਂ ਫਾਰਮ ਵਾਲੇ ਨੇ ਇਹ ਲੱਖ ਤੋਂ ਪਾਰ ਹੋਣੀ, ਉਹ ਤਾਂ ਦਿਖਣ ਡਈ ਸਾਰੇ ਭੈਣ ਭਰਾਵਾਂ ਨੂੰ, ਮੇਰੇ ਕਹਿਣ ਦੀ ਗੱਲ ਨਹੀਂ।
ਬਸ ਠੀਕ ਆ। ਆ
ਥੋੜੀ ਖੁੱਲੀ ਆਈ ਹੈ, ਧਲਿਆਰੇ ਧੁਲਿਆਰੇ ਜੌਲ ਕਰਦੇ ਡੰਗਰ।
ਆ ਲਓ ਵੀ, ਠੀਕ ਆ ਜੀ।
ਹਾਂਜੀ।
ਸੋ ਬਾਕੀ ਸੁਭਾਵਿਕ ਤੌਰ ਤੇ ਵੀ ਜਿਹੜੀ ਦੋਸਤੋ ਨੇਚਰ ਵਾਈਜ਼ ਵੀ ਪੂਰੀ ਨਰਮ ਆ ਤੇ ਕੋਈ ਕਾਹਲ ਛਾਲ ਨਹੀਂ ਕਰਦੇ, ਠੀਕ ਆ ਜੀ। ਤੋਰਾ ਤਾਰਾ ਕਰਮਾਂ ਵਾਲੀ ਦਾ ਤੁਸੀਂ ਚੈੱਕ ਕਰ ਹੀ ਲਿਆ। ਸੋ ਬਹੁਤ ਵਧੀਆ, ਸੋ ਚੰਗੇ ਸੋਹਣੇ ਥਣ ਲੇਵੇ ਦੇ ਵਿੱਚ। ਆਹ ਦੇਖੋ ਮੇਰਾ ਵੀਰ, ਹਾਂ
ਵਿਖਾ ਦੇ।
ਆਹ ਲਓ ਜੀ,
ਆ ਕੱਖ ਜਿਹਾ ਲੱਗਾ ਲਾ ਦੇ ਫੇਰ ਭੈਣ ਭਰਾ ਨਾਲ ਸੋਚਣ ਕੀ ਆ, ਕੱਖ ਜਿਹਾ ਲੱਗਾ ਹੈ।
ਲੈ ਜੀ, ਠੀਕ ਆ ਜੀ। ਐ ਵੀ ਠੰਡੀ ਧੀਰੀ ਆ ਤੇ ਵੰਗਾ ਜੂੜ ਭਿੰਦੇ ਪਾਉਣਾ ਪਾ ਲੈ ਕੋਈ ਹੈ, ਲੋੜ ਹੀ ਨਹੀਂ।
ਨਾ ਨਾ ਨਾ, ਬਿਨਾ ਬਿਨਾ ਵੰਗੇ ਤੋਂ ਚੋਣੀ ਆ।
ਤੇ ਮੁੱਲ ਇਹਦਾ ਕਰਦੇ ਫਿਰ ਉਹੀ ਜਿਹੜਾ ਭੈਣ ਭਰਾ ਆਖਿਆ ਵੀ ਯਾਰ ਪਹਿਲੇ ਫੋਨ ਤੇ ਯਾਰ ਭਿੰਦੇ ਨੂੰ ਫੋਨ ਲਾਇਆ ਤਾਂ ਪਹਿਲੇ ਦੀ ਗੱਲ ਹੋ ਗਈ।
ਮੁੱਲ ਮੁੱਲ ਰਾਸਾ ਤੂੰ ਇਹ ਹਿਸਾਬ ਲਾ ਲਾ ਵੀ ਜੇ ਇਹਦੇ ਤੇ ਮਗਰ ਵੱਛੀ ਹੁੰਦੀ ਤੇ 85 80 ਹਜ਼ਾਰ ਦੀ ਵੈੜੀ ਤੈਨੂੰ ਇਹ ਨਹੀਂ ਮੇਰੇ ਕਹਿਣ ਦੀ ਗੱਲ ਨਹੀਂ ਗੀ, ਤੂੰ ਵੀ ਰੋਜ਼ ਕੰਮ ਕਰਦਾ ਹੈ ਹਨਾ।
ਹਾਂ, ਨਹੀਂ ਕੋਈ ਸ਼ੱਕ ਨਹੀਂਗਾ ਹਨਾ। ਹਾਂ
ਬਾਕੀ ਅੱਜ ਆਪਾਂ ਜਿਹੜਾ ਹਾਂ ਨਾ ਮੁੱਲ ਇਹਦਾ ਭਾਵੇਂ 55 ਕਰਾ ਲਾ, 50,000 ਚ ਵੀ ਦੋ ਛੱਡ ਦੂੰਗੇ, 48,000 ਦੀ ਦੇ ਦੂੰਗੇ।
ਹਾਂ, 48 ਦੀ, 48 ਦੀ ਲੈ ਵੀ।
ਹਾਂਜੀ। ਵੇਖ ਲਾ ਕੀ ਗੱਲ ਆ, ਕੀ ਰੰਗ ਭਾਗ ਮਹਾਰਾਜ ਨੇ ਲਾਇਆ, ਪਾਸੇ ਵਿਖਾ ਦੇ।
ਹਾਂ ਹਾਂ,
ਦੁੱਧ 16 ਕਿਲੋ ਬਣਾ ਕੇ ਆਨਲਾਈਨ ਵੀ 16 ਤੇ ਇਸ ਤਰ੍ਹਾਂ ਵੀ 16।
ਲੈ ਵੀ।
ਹਾਂਜੀ, ਵਿਖਾਵਾ 20 22 ਦਾ।
ਲਓ ਵੀ, ਬਖਾਲਾ ਜਿਹੜਾ ਦੋਸਤੋ 20 22 ਦਾ ਹੀ ਆ, 16 ਲੀਟਰ ਮਨਾ ਦੂਗਾ ਭਿੰਦਾ, ਠੀਕ ਆ ਜੀ। 48,000 ਦੀ ਮਿਲ ਜਾਣੀ ਆ, 50 ਚੋਂ 2 ਲੈਸ ਕਰਤੀ ਆ। ਅੱਗੇ ਚਾਹਵਾਨ ਵੀਰ ਪਾ ਲਿਓ ਜੱਫਾ, ਠੀਕ ਆ ਜੀ। ਤੇ ਚੰਗੀ ਆ ਵੈੜ, ਬਹੁਤ ਵਧੀਆ ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ। ਪਿੰਡੇ ਪੁੰਡੇ ਦੀ ਵੀ ਤੁਹਾਨੂੰ ਦਿਖਾ ਦਈਏ ਆ, ਕਰ ਸਕਦੇ ਤੁਸੀਂ ਬਾਡੀ ਸਟਰਕਚਰ ਵੀ ਇਹਦਾ ਚੈੱਕ।
ਪਾਉਣ ਨੂੰ ਤੇ ਰਾਸ ਭਾਵੇਂ ਫੁਲਕਾਰੀ ਤੇ ਪਾਲਾ, ਪਰ ਫੁਲਕਾਰੀ ਪਾਉਣ ਨਾਲ ਕੋਈ ਨਾ ਲਾਲ ਗੋਦੀਆਂ ਹੀ ਦੀਂਹਦੇ ਆ।
ਆ
ਫੁਲਕਾਰੀ ਨਾਲ ਕੋਈ ਜ਼ਿਆਦਾ ਮਤਲਬ ਨਹੀਂ, ਮੁੜ ਕੇ ਲਾਹ ਲਾਹ ਵਿਖਾਉਣੀ ਆ ਵੀ ਲੈ ਪਿੰਡਾ ਵੇਖ ਲੋ, ਕੋਈ ਲੋੜ ਨਹੀਂ, ਬਿਨਾਂ ਫੁਲਕਾਰੀਓਂ ਜਾਊਗੀ।
ਬਸ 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 ਜੀ ਬਸ।
ਹਾਂਜੀ
ਲਓ ਵੀ, ਐਨੀਮਲ ਪਸ਼ੂ ਵਿਕਣਾ ਭਿੰਦੇ ਹਨਾ, ਤੇ ਚੰਗਾ ਪਸ਼ੂ ਆ ਤੇ ਤੈਨੂੰ ਪਤਾ ਵੀ ਉਹ ਫੁਲਕਾਰੀਆਂ ਤੋਂ ਬਗੈਰ ਵੀ ਵਿਕਦੇ ਆ।
ਹਾਂਜੀ ਹਾਂਜੀ
ਚਲੋ ਕਿਸੇ ਵੀਰਾਂ ਦੇ ਸ਼ੌਂਕ ਆਪਦੇ ਸ਼ੌਂਕ ਪਕਾਈ ਜਾਂਦੇ ਆ।
ਹਾਂਜੀ ਹਾਂਜੀ
ਤੇ ਭਿੰਦੇ ਇੱਧਰ ਆ ਜਾ, ਆਹ ਵਹਿੜਾਂ ਦਾ ਜੋੜਾ ਭਰਾ, ਇੱਕ ਤਾਂ ਆਪਣੇ ਕੋਲ ਜਿਹੜੀ ਆ ਸੂਈ ਆ,
ਹਾਂਜੀ। ਇਹ ਵੀ ਰਾਸਾ ਸੂਈ ਆ, ਬੱਚਾ ਦਾ ਵਿਖਾ ਦੇ ਭੈਣ ਭਰਾਵਾਂ।
ਠੀਕ ਆ ਜੀ। ਆਹ ਬੱਚਾ ਕਿੰਨੇ ਦਿਨ ਹੋ ਗਏ ਆ?
10 ਦਿਨਾਂ ਦੀ, ਵੱਧ ਤੋਂ ਵੱਧ 10 ਦਿਨਾਂ ਦੀ ਹੋਊਗੀ।
ਲਓ ਜੀ, 10 ਦਿਨਾਂ ਦੀ ਅਗਲੀ ਵਾਰ ਸੂਈ ਆ।
ਤੇ ਸੂਬਿਆਂ ਦੇ ਵਿੱਚ ਵੀ ਆਪਦੀ ਸਮਝ ਦੂਜਾ ਮੇਰਾ ਵੀਰ ਵੀ ਮੰਨ ਕੇ ਸੌਦਾ ਕਰ ਲੇ।
ਹਾਂਜੀ, ਦੂਜਾ ਗਰੰਟਰ ਦੂਜਾ, ਬਾਕੀ ਕੋਈ ਭੈਣ ਭਰਾ ਤੀਜਾ ਮੰਨ ਲੇ, ਹੈ ਦੂਜਾ ਹੈ।
ਲਓ ਜੀ, ਦੂਜਾ ਤੀਜਾ ਆਪਦੀ ਸਮਝ ਵੇਖ ਲਿਓ, ਠੀਕ ਆ ਜੀ।
ਹਾਂਜੀ,
10 ਦਿਨਾਂ ਦੀ ਸੂਈ ਹੈ ਭਿੰਦੇ, ਦੁੱਧ ਕਿੰਨਾ ਦੇ ਥੱਲੇ ਚਵਾਈਏ?
ਦੁੱਧ ਦੇ ਥੱਲੇ ਚਵਾਵਾਂਗੇ 20 ਲੀਟਰ ਠੰਡਾ, ਵਿਖਾਵਾ 26 27 25, 20 ਲੀਟਰ ਠੰਡਾ ਦੁੱਧ ਬਿਲਕੁਲ।
20 ਲੀਟਰ। ਹਾਂ, ਦੁੱਧ ਚੰਗਾ ਹਨਾ, ਵਜਨ ਲੋਡ ਦੇ ਹਿਸਾਬ ਨਾਲ, ਕੱਦ ਕਾਠ ਦੇ ਹਿਸਾਬ ਨਾਲ ਬੈਠਦਾ
ਉਹ ਗਾੜੀ ਵਿਖਾ ਜਿਹੜੇ ਨਿੱਕੇ ਨਿੱਕੇ ਭਗਵੰਤ ਮਾਨ ਕੱਢਣੇ ਜਾਂ ਨਹਿਰਾਂ ਚ ਸੂਏ, ਉਹ ਹੀ ਵੇਖ ਕਰਾਂ।
ਆ ਨਰਮ ਸੂਏ ਆ, ਨਿੱਕੇ ਨਿੱਕੇ ਹੈ।
ਨਹੀਂ ਨਹੀਂ, ਕਹਿਣ ਦੀ ਗੱਲ ਨਹੀਂ ਵੇਖ। ਹਾਂ,
ਲੈ ਵੀ ਭਿੰਦਿਆ, ਕਿਹੜੀ ਗੱਲ ਕਹਿਤੀ, ਲਿਆ ਮਾੜਾ ਜਿਹਾ ਬਾਹਰ ਇੱਕ ਵਾਰੀ ਤੋਰ ਕੇ।
ਖੋਲ ਪੁੱਤ,
ਲਓ ਵੀ 20 ਕਿਲੋ 202 ਦੇ ਥੱਲੇ ਹਾਜ਼ਰ, 10 ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਬੱਚਾ ਆ ਗਿਆ, ਠੀਕ ਆ ਜੀ।
ਪ੍ਰੇਮ ਨਾਲ ਖੜਨੀ ਕਾਲ ਪੈਂਦੀ ਹੈ, ਬੱਚੇ ਦਾ ਕੱਦ ਜ਼ਿਆਦਾ ਹੈ।
ਬਹੁਤ ਵਧੀਆ ਇੱਕ ਰੰਗ ਆ, ਬਿਲਕੁਲ ਜੈਡ ਬਲੈਕ।
ਲਾਗੋਂ ਫੜ ਥੋੜੀ ਸੋ
ਪੂਰੀ ਤੋੜ ਕੇ ਤੁਹਾਨੂੰ ਤਸੱਲੀ ਨਾਲ ਵਿਖਾਉਣੇ ਆ, ਠੀਕ ਆ ਜੀ। ਸੋ ਬਾਡੀ ਸਟਰਕਚਰ ਆ
ਉੱਥੇ ਡੱਕ ਕੇ ਭੈਣ ਭਰਾ ਵਿਖਾ ਦੇ ਕਰਾ ਰਹੀ ਨਾ ਹੈ। ਥਣ ਫਿਰ ਵੇਖ ਕਿਹੜਾ ਲੱਗਾ ਹੈ।
ਦੇਖੋ
ਕਿਰਪਾ ਮਾਲਕ ਦੀ, ਕੋਈ ਇੰਨਾ ਜਿਹੜਾ ਤਕਾਲਾਂ ਨੂੰ 10 ਕਿਲੋ ਦੇਣਾ ਨਾ ਦੁੱਧ, 15 ਵਿਖਾਉਂਦੀ ਆ।
ਆ। ਅੱਛਾ ਲਓ ਜੀ, ਬਖਾਲਾ ਬਖੂਲਾ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਓਨੀ ਗਾਂ ਤੇ ਓਨੀ ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ ਤਿਆਰੀ ਕਰੀ ਬੈਠੀ ਆ। ਸੋ 20 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਆਹ ਦੇਖੋ, ਸੋ ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਕ੍ਰੋਸ ਉਹ ਤੋਹਫੇ ਬਹੁਤੇ ਭਰਾ ਇਹਨਾਂ ਦਿਨਾਂ ਦੇ ਵਿੱਚ ਖਰੀਦਣਗੇ ਤੇ ਤੁਹਾਡੇ ਮਤਲਬ ਦੀ ਸ਼ੈ ਆ। ਬਿਲਕੁਲ ਕ੍ਰੋਸ ਅੰਗ ਦੇ ਵਿੱਚ ਦੂਜਾ ਸੂਆ ਇਹ ਵੈੜ, ਇੱਕ ਰੰਗ ਜੈਡ ਬਲੈਕ। ਤੁਹਾਨੂੰ ਥੋੜਾ ਲਾਗਿਓਂ ਆਪਾਂ ਥਣ ਵੀ ਵਿਖਾਵਾਂਗੇ। ਆਹ ਲੈ ਵੀ, ਆਹ ਦੇਖੋ,
ਥਣ ਤਾਂ ਰਾਸਾ ਕਾਹਨੂੰ ਗੱਲਾਂ ਹੈਗੇ, ਕਿਰਪਾ ਸਤਿਗੁਰ ਦੀ।
ਹਾਂ, ਕਾਹਨੂੰ ਗੱਲਾਂ ਸ਼ੁਹਾਰਾ ਥਾਣੀ ਕਹਿ ਲਓ।
ਛੁਹਾਰਾ ਥਣ ਜਿੱਦਾਂ ਕਹਿ ਦਿੰਦੇ ਨਾ ਕਾਲੇ ਥਣ ਨੂੰ, ਉਹ ਗੱਲ ਬਣੀ ਪਈ।
ਹਾਂ
ਉਹ
ਹਾਂ, ਲੈ ਵੀ ਤੋਰ ਭਰਾ।
ਤੋਰ ਜਾਣ ਦੇ ਸਿਰਫ ਹੌਲੀ ਹੌਲੀ।
ਲਓ ਜੀ, ਠੀਕ ਆ ਜੀ। ਸੋ ਮੇਲਾ ਲੁੱਟਣ ਵਾਲੇ ਮੁੱਲ ਹੀ ਅੱਜ, ਜਿਹੜੇ ਪਸ਼ੂ ਨੂੰ ਮਰਜ਼ੀ ਹੱਥ ਪਾ ਲਓ, ਠੀਕ ਆ।
ਇਹ ਧਾਰਾਂ ਏਦਾਂ ਆਉਂਦੀਆਂ ਜਿਹੜੀਆਂ ਘਰਾਂ 'ਚ ਆਪਾਂ ਟੂਟੀਆਂ ਨੀ ਲਾਈਆਂ ਬਾਥਰੂਮਾਂ 'ਚ, ਟੂਟੀ ਛੱਡ ਕੇ ਓਨੀ ਧਾਰ ਇੱਕ ਥਣ 'ਚ ਆਉਂਦੀ ਉਹ ਏਡੀ ਮੋਟੀ, ਸਮਝ ਲੈ ਚਾਰ ਟੂਟੀਆਂ ਬਾਥਰੂਮ 'ਚ ਛੱਡ ਦਈਏ ਕਿੰਨਾ ਪਾਣੀ ਭਰ ਦੇਗਾ, ਇਹ ਚਾਰ ਟੂਟੀਆਂ ਛੱਡ ਦੇਣੀਆਂ।
ਬਾਥਰੂਮ ਆ ਗਿਆ, ਹਾਂ, ਉਹ ਏਡੀ ਮੋਟੀ ਆ। ਹਾਂ, ਬਸ ਬਸ ਬਸ।
ਹਾਂਜੀ
ਲੈ ਵੀ ਠੀਕ ਆ ਜੀ। ਸੋ ਧਾਰ ਦੀ ਵੀ ਜਿਹੜੀ ਤਸੱਲੀ ਸ਼ਾਇਦ ਹੀ ਦੇਤੀ ਆ ਵੀ ਕਿੱਡੀ ਮੋਟੀ ਧਾਰ ਆ ਕਰਮ ਵਾਲੀ ਦੀ। ਤੇ ਬਾਕੀ ਮੇਰਾ ਭਰਾ ਆਪਦੀ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਿਆ ਜੇ, ਠੀਕ ਆ ਜੀ।
ਹਾਂਜੀ, ਹੁਣ ਧਾਰਾਂ ਵੀ ਮੈਂ ਮਰਾ ਦਿੰਦਾ, ਪਰ ਮਾੜਾ ਤੂੰ ਲੇਟ ਹੋ ਜਾਣਾ ਹੈ।
ਆ ਹਾਂ, ਨਹੀਂ ਨਹੀਂ, ਬਸ ਗੱਲ ਹੈ ਵੀ
ਜੋ ਜ਼ਬਾਨ ਤੋਂ ਬੋਲਤਾ, ਬਾਕੀ ਜੋ ਜ਼ਬਾਨ ਤੋਂ ਭਿੰਦੇ ਨੇ ਬੋਲਤਾ ਉਹੀ ਨਿਕਲਣਾ ਜੀ।
ਸਹੀ ਬਈ ਸਹੀ।
ਹਾਂ, ਇਹ ਨਹੀਂ ਵੀ ਇੱਥੇ ਕੁਛ ਨਿਕਲੂਗਾ।
ਲਓ ਵੀ ਠੀਕ ਆ ਜੀ। ਸੋ ਭਿੰਦੇ ਦੇ ਬਿਲਕੁਲ ਥਾਂ ਟਿਕਾਣੇ ਤੇ ਕਿਸੇ ਨੇ ਆਉਣਾ, ਠੀਕ ਆ ਜੀ। ਝੂਠ ਦੀ ਕੋਈ ਗੁੰਜਾਇਸ਼ ਨਹੀਂ ਕਿ ਜੋ ਗੱਲਬਾਤ ਕਹੀ ਜਾਊਗੀ ਉਹ ਨਿਕਲੂਗੀ।
ਹਾਂ, ਉਹੀ ਨਿਕਲੂਗੀ।
ਇਹਦਾ ਮੁੱਲ ਭਿੰਦੇ ਵੀਰ ਕਰ ਕੀ ਕਰਦਾ?
ਇਹ ਦੇਣ ਲੈਣੀ ਮੁੱਲ ਭਾਵੇਂ ਕੋਈ 75 ਕਰਾ ਲਾ, 70 ਕਰਾ ਲਾ, ਦੋ ਛੱਡ ਦੂੰ 68,000 ਦੀ।
ਹਾਂ,
ਹਾਂ ਨਾ ਮੇਰਾ ਵੀਰ ਹੋਣੀ 68 ਦੀ ਦੇਣ ਲੈਣੀ ਮੁੱਲ ਕੀਤਾ ਜੀ।
68 ਦੀ। ਠੀਕ ਆ ਜੀ। ਚਲੋ ਬਈ
ਹਾਂਜੀ, ਇਹਦੇ ਵਿੱਚ ਇਹ ਨਹੀਂ ਕੋਈ ਆਖੇ 1000 ਛੱਡ ਦੇ, ਦੋ ਛੱਡ ਦੇ ਮੇਰਾ ਵੀਰ, ਹੈ ਛੋੜ ਹੀ ਕਰਨੀ ਜੋ ਮਰਜ਼ੀ ਕਰ ਦੇ।
ਠੀਕ ਆ, ਬਿਲਕੁਲ। ਲਓ ਵੀ 68,000 ਦੇ ਵਿੱਚ ਕ੍ਰਾਸ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਬਲੈਕ ਇੱਕ ਰੰਗ ਆ, ਕੋਈ ਸਪੋਰਟਸ ਫੂਡ ਵਾਈਟ ਸਪੋਰਟ ਨਜ਼ਰ ਨਹੀਂ ਆਊਗਾ ਤੁਹਾਨੂੰ, ਬਲੈਕ ਇੱਕ ਰੰਗ।
ਤੇ 68,000 ਦੀ ਮਿਲੂਗੀ ਇਹ। ਇੱਕ ਇਧਰ ਤੁਹਾਨੂੰ ਦਿਖਾਉਣੇ ਆਪਾਂ, ਢੁੱਕੀ ਤਿਆਰੀ ਤੇ ਆ, ਗੱਬਣ, ਬਹੁਤ ਸੋਹਣਾ ਕਰਮ ਵਾਲੀ। ਥੱਲੇ ਵੇਖੋ ਤੁਸੀਂ, ਡੱਕੇ ਲਾਈ ਆਉਂਦੀ ਆ। ਵੇਖੋ ਜੀ, ਚੱਡੇ ਲੇਵੇ ਦੀ ਸਫਾਈ ਵੇਖੋ।
ਓਨੀ ਰਾਸਿਆ ਗਾਂਹ ਤੇ ਓਨੀ ਪਛਾਂ। ਪਰ ਅੱਜ ਦੇ ਵਾਰ ਨੂੰ ਬਹਿਣ ਔਖੀ ਤੇ ਇੱਕ ਭੈਣ ਭਰਾ ਨੂੰ ਦੱਸਦੀ, ਉਹ ਆਪਾਂ ਅਗਲੇ ਪਹਿਲੀ ਵੀਡੀਓ 'ਚ ਵੀ ਪਾਈ ਸੀ ਵੀ ਇਹੋ ਵੀ ਤਿਆਰ ਹੋਈ ਵਿੱਚ ਆ, ਚਲੋ ਕੋਈ ਗੱਲ ਆ, ਬਣੀ ਨਹੀਂ, ਵੇਖ ਲਾ।
ਆ ਉਧਰ ਬਣੀ ਥਣੀ ਘੱਟ ਸੀ ਹਨਾ।
ਆਪਾਂ ਚੌਥੇ ਦਿਨ ਚ ਆ ਗਈ ਆ ਨਾ, ਪੰਜਾਂ ਛੇਆਂ ਦਿਨਾਂ ਬਾਅਦ ਵੀ ਆ ਜਿਹੜੀ ਫੋੜ ਨੀਚੇ ਚੱਲਦੀ, ਇੱਕ ਧਾਰ ਨਹੀਂ ਆਉਂਦੀ।
ਹਾਂ, ਆ ਦਿਨਾਂ ਦੇ ਵਿੱਚ ਹੀ ਤੀਜਾ ਚੌਥਾ ਦਿਨ ਹੀ ਆ। ਹਾਂ ਹਾਂ, ਲਓ ਵੀ ਠੀਕ ਆ ਜੀ,
ਭਾਵੇਂ ਭੈਣ ਭਰਾ ਕੋਈ ਚਾਰ ਥਣ ਸਮਝ ਕੇ ਆਵੇ, ਪੰਜਵਾਂ ਜੇ ਲੱਗਾ ਜੇ ਧਾਰ ਆ ਜੇ ਤੇ ਮੈਂ ਡੰਨ ਭਰੂੰਗਾ।
ਬਸ।
ਹਾਂਜੀ, ਇੱਕ ਧਾਰ ਨਾ ਨਿਕਲੂਗੀ।
ਲਓ ਵੀ ਬੱਚੇ ਜਿਹੜੇ ਦੋਸਤੋ, ਬੱਚਾ ਐਕਸਟਰਾ ਕੋਈ ਫੋਟ ਵੈਸੇ ਲੱਗੀ ਲੱਗੀ ਕਈ ਵਾਰਾਂ ਵਹਿੜਾਂ ਤੇ ਆਪਾਂ ਨਾਰਮਲ ਦੇਖਦੇ ਆ, ਬਾਹਰ ਕੱਢ ਕੇ ਤੁਹਾਨੂੰ ਦਿਖਾਉਣੇ ਅਸਲ ਦੇ ਵਿੱਚ ਆਪਾਂ ਚੰਗਾ ਬਿਲਕੁਲ ਚਾਨਣ ਦੇ ਵਿੱਚ। ਤੇ ਦੇਖੋ ਜੀ, ਬਾਹਰ ਮਾੜਾ ਕੱਢ ਵੈੜ ਨੂੰ। ਇਹ ਅੱਜ ਤੋਂ 3-4 ਦਿਨ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ, ਉਦੋਂ ਦੋਸਤੋ ਬਣੀ ਥਣੀ ਘੱਟ ਸੀਗੀ, ਹੁਣ ਲਾਇਆ ਕਾਫੀ ਆ ਥੱਲੇ ਕਰਮ ਵਾਲੀ ਨੇ, ਬਣੀ ਬੁਣੀ ਕਾਫੀ ਆ, ਇੱਕ ਰੰਗ ਆ ਬਿਲਕੁਲ, ਠੀਕ ਆ ਜੀ।
ਧਿਆਨ ਨਾਲ ਬਿਲਕੁਲ ਜਾਂਦੇ ਆ, ਮੱਖ ਦਾ ਕਰਕੇ ਨਾ ਭੁੜਕਦੀਆਂ।
ਆਹ ਦੇਖੋ, ਅਜੇ ਵੀ ਪਿੰਦਰ ਦਿਨ ਆਰਾਮ ਨਾਲ ਲੱਜੂ 5-6 ਹਫਤਾ,
ਉਹਦੇ ਆਰਾਮ ਨਾਲ ਹਫਤਾ, ਉਦੋਂ ਵੀ ਆਪਾਂ ਦੱਸਿਆ ਵੀ 15 ਦਿਨ ਖੜੂਗੀ। ਆਹ ਵੇਖ ਲੈ ਤੂੰ ਮੇਰੇ ਹਿਸਾਬ ਨਾਲ ਚੌਥੇ ਦਿਨ ਮੇਰੇ ਘਰ ਆ ਗਿਆ ਤੇ ਇੱਥੇ ਡੱਕ ਕੇ ਕਰਾ ਭੈਣ ਭਰਾਵਾਂ ਨੂੰ ਵਿਖਾ ਵੀ ਚੌਵਾਂ ਦਿਨਾਂ ਚ ਕੀ ਬਣ ਗਿਆ, ਤੇ ਜੇ ਹਫਤਾ ਇੱਕ ਖੜਦੀ ਤੇ ਕੀ ਬਣਨੀ ਆ।
ਅੱਜ ਚੌਥਾ ਕਦੇ ਨੇ ਅੱਜ। ਹਾਂ, ਆਹ ਵੇਖੋ, ਲੈ ਵੀ ਠੀਕ ਆ ਜੀ। ਉਦੋਂ ਨਾਲ ਤਾਂ ਮੇਲ ਜੋਲ ਮਾਸਾ ਵੀ ਖਾਂਦੀ ਹੈ ਨਾ।
ਮੈਂ ਨਾ ਤੂੰ ਗਾਂਹ ਨੂੰ ਵੇਖ ਕੀ ਬਣ ਗਿਆ।
ਆ ਵਾੜ ਹੀ ਵੱਖਰੀ ਲੱਗਣ ਡਈ, ਉਦੋਂ ਤਾਂ ਐ ਲੱਗਦਾ ਵੀ ਉਦੋਂ ਨਾਲ ਸ਼ਾਇਦ ਨਹੀਂ ਗੀ।
ਮੈਂ ਤੈਨੂੰ ਦੱਸਦੀ, ਹੋ ਸਕਦਾ ਤੂੰ ਵੀ ਨਾ ਪਛਾਣ ਤੋਂ, ਮੈਂ ਤਾਂ ਦੱਸਦੀ ਆ ਵੀ ਉਹਦੇ ਨਾਲ ਹੀ ਵਹਿੜੀ ਏ।
ਹਾਂ, ਲਓ ਵੀ ਠੀਕ ਆ ਜੀ। ਆਹ ਦੇਖੋ, ਉਹ ਕਾਫੀ ਤਿਆਰੀ ਆ ਜੇ ਚੌਂ ਤਿੰਨਾਂ ਚੌਂ ਚੌਂ ਦਿਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਤਿਆਰੀ ਆ। ਸੋ ਪੰਜਾਂ ਸੱਤਾਂ ਸੱਤਾਂ ਦਿਨਾਂ ਦਾ ਹੋਰ ਵੀ ਮੇਰਾ ਭਰਾ ਵੇਰਵਾ ਤੁਸੀਂ ਰੱਖ ਲਿਆ ਜੇ, 5-7 ਦਿਨ ਹਜੇ ਸੂੰਦੀ ਨਹੀਂਗੀ।
ਘੁਮਾ ਇਹਨੂੰ ਵਿਖਾ ਕਰਾਂ। ਆ ਵੇ ਰਾਸਿਆਂ ਡੱਕ, ਪਰ ਇਹਨੂੰ ਕਰਨਾ ਅੱਧੀ ਕਰ ਪਰ ਨੂੰ ਕਰ।
ਹਾਂ, ਆਹ ਵੇਖ, ਠੀਕ ਆ ਜੀ, ਕ੍ਰਾਸ ਵੈੜ, ਇੱਧਰ ਵੇਖੋ, ਗਾਰਡ ਵੇਖੋ ਕਿੱਥੋਂ ਸ਼ੁਰੂ ਹੋਈ ਹੈ।
ਵੇਖ ਉਧਰ ਗਾਂਹ ਨੂੰ ਕਿੱਥੇ ਚਲੇ ਗਈ ਤਿੰਨਾਂ ਚੌਹਾਂ ਦਿਨਾਂ 'ਚ। ਇਹ ਕਰਮ ਵਾਲੀ ਇੱਥੋਂ ਆਉਣੀ ਰਾਸਿਆਂ ਤੇ ਆਹ ਚੀਜ਼ਾਂ ਜਿਹੜੀਆਂ ਨੇ ਢੱਕਣੀਆਂ ਈ ਤੇ ਪਿਛਾਂ ਫਿਰ ਇੱਧਰ ਆ,
ਹਾਂ ਹਾਂ, ਪਿੱਛੇ ਬਲੈਡਰ ਬਣਾਊਗੀ ਹੈ।
ਇੱਧਰ ਆ।
ਆਹ ਵੇਖ ਢਿੱਲ ਹੈ, ਆਹ ਵੇਖੋ, ਅੱਧਾ ਅੱਧਾ ਫੁੱਟ ਕਰਮ ਵਾਲੀ ਬੈਗ ਨੂੰ ਮਾਰੂਗੀ ਅਜੇ।
ਹਾਂ, ਜਿਹੜੇ ਕਈ ਵਾਰ ਸ਼ਹਿਰਾਂ ਦੇ ਆੜਾ ਭਕਾਨੇ ਨੀ ਲੱਗੇ ਹੁੰਦੇ, ਇਹ ਉਹ ਬਹਾਨੇ ਨਿੱਕੇ ਭਕਾਨੇ ਛੱਡ ਖੜਾ।
ਆਹ ਵੀ ਫਲਾਈ ਭਾਊ ਮੇਰਾ ਵੱਧ ਵੱਡਾ ਭਗਾਨਾ ਫਲਾਈ ਹੈ ਹੈ ਇਹ।
ਆਹ ਉਹ ਹਾਂ ਤੂੰ ਆਪ ਸਿਆਣਾ ਤੇ ਬੱਲੇ ਬੱਲੇ ਜਵਾਨਾ, ਆ ਉਹ ਗੱਲ ਬਾਨੀ ਏ।
ਠੀਕ ਆ, ਲੈ ਮੋੜ ਵੀ ਰਹੇ ਨੂੰ,
ਆ ਇਹ ਉਹ ਗੱਲ ਬਾਨੀ, ਵੱਡਾ ਭਕਾਨਾ ਫੁੱਲਣਾ ਈ ਏ।
ਲੈ ਵੀ ਢੋਲ ਬੰਨੂ ਕਰਮ ਵਾਲੀ, ਠੀਕ ਆ ਜੀ।
ਹਾਂ, ਢੋਲ ਬੰਨੂਗੀ ਪਰ ਅੱਜ ਦੇ ਵਾਰ ਨੂੰ।
ਆਹ ਕਰੋ ਚੈੱਕ।
ਵੇਖ
ਸੋ ਬਲੈਕ ਜਿਹਾ ਰੰਗ ਆ ਕਰਮ ਵਾਲੀਆਂ ਦਾ, ਠੀਕ ਆ ਜੀ। ਦੋਵੇਂ ਵਹਿੜਾਂ ਕਿਸੇ ਭਰਾ ਨੇ ਚਲੋ ਪਾਉਣੀਆਂ, ਇਹ ਗੱਬਣ ਉਹ ਸੂਈ ਆ, ਦੋ ਦਾ ਸੌਦਾ ਮਾਰਨਾ, ਦੋ ਦਾ ਵੀ ਤੁਸੀਂ ਸੌਦਾ ਮਾਰ ਲਿਆ ਜੇ, ਰੇਟ ਬੜੇ ਜਾਇਜ਼ ਜਾਇਜ਼ ਕਰਵਾ ਦੇਣੇ ਅੱਜ। ਆਹ ਵੇਖੋ, ਠੀਕ ਆ ਜੀ। ਸੋ ਬਾਕੀ ਇੱਕ ਜਿਹੜੇ ਮਗਰ ਫੋੜ ਬੱਚਾ ਲੱਗਾ, ਠੀਕ ਆ ਜੀ, ਉਹਦੀ ਫੇਰ ਆਪਾਂ ਵੇਰਵਾ ਪਾ ਦਿੰਦੇ ਆ, ਕੋਈ ਭਰਾ ਇਹ ਨਾ ਸਮਝੇ, ਠੀਕ ਆ ਜੀ, ਵਗੂਗਾ ਜਾਂ ਚੱਲੂਗਾ, ਉਹ ਕੰਮ ਨਹੀਂ ਹੋਣਾ, ਠੀਕ ਆ ਜੀ।
ਬੰਦੇ ਪਾਣੀ ਚ ਬੰਦੇ, ਕੋਈ ਗੱਲ ਨਹੀਂ,
ਤੇ ਜਿਹੜੇ ਮੇਨ ਥਣ ਹੈਗੇ, ਠੀਕ ਆ ਜੀ, ਤਿੱਪਣ ਤਪਾਉਣ ਦੇ ਵਿੱਚ ਉਹੀ ਆਉਣੇ ਆ। ਇੱਕ ਬੱਚਾ ਮਾੜਾ ਜਿਹਾ ਮਗਰ ਲੱਗਾ, ਉਹ ਤੁਹਾਨੂੰ ਆਪਾਂ ਦਿਖਾਤਾ।
ਉੱਥੇ ਬੰਦੇ ਪਿੱਲਰ ਨਾ।
ਹਾਂ, ਠੀਕ ਆ।
ਇਹ ਰਾਸਾ ਜਿਹੜਾ ਇੱਧਰ ਵਿਖਾ ਅਗਲੇ ਬੰਨੇ ਭੈਣ ਉਧਰ ਆ, ਕੀ ਬਣੀ ਉਧਰ ਆ।
ਹਾਂ ਹਾਂ, ਵੀ ਚੰਗੀ ਬਣਦੀ ਜਾਂਦੀ ਆ।
ਚਵਾਂ ਵੇਖ ਥਣ ਕਿਵੇਂ ਨਖੇੜੇ ਆ।
ਹਾਂ,
ਇਹ ਪੂਰਾ ਗਿੜ ਗਿੜ ਦਾ ਵਿਰਲ ਪਾਉਣਾ ਹੀ, ਪਰ ਪਾਉਣਾ ਅੱਜ ਦੇ ਵਾਰ ਨੂੰ ਆ।
ਹੂੰ, ਲੈ ਵੀ ਭਿੰਦੇ ਵੀਰ, ਨਾਲ ਮੁੱਲ ਵੀ ਇਹਦਾ ਇੱਥੇ ਦੱਸ ਦਈਏ, ਕੀ ਰਹੂਗਾ ਡਿਮਾਂਡ?
ਇਹ ਰਾਸਾ ਦੇਣ ਲੈਣੀ ਆਪਾਂ ਜਾ ਕੇ ਖਲੋਣੀ ਹੋ, ਪਰ ਅੱਜ ਭੈਣ ਭਰਾਵਾਂ ਨੂੰ 4 ਦਿਨਾਂ ਵਾਸਤੇ ਰੁਪਈਆ 9000 ਛੱਡ ਦੂੰਗਾ, 66,000 ਦੀ ਦਊਂਗਾ ਅੱਜ।
ਹਾਂ, 66 ਦੀ।
9000 ਪੰਜਾਂ ਛੇ ਨੌਵਾਂ ਦਿਨਾਂ ਦਾ ਰੋਜ਼ ਤੇ 1000 ਰੁਪਈਆ ਛੱਡੂੰਗਾ।
ਚਲ ਅੱਜ 66 ਦੀ।
ਆ 66,000 ਦੀ ਗਾਂ ਦੇਣੀ ਹੈ। ਹਾਂਜੀ, 66 ਦੀ।
ਚਲ ਕਰਦੀ ਮੌਕਾ ਮੂਕਾ ਵੇਖ ਕੇ ਕਰਦੀ ਕੋਈ ਨਹੀਂ ਹੈ।
ਕੋਈ ਨੀ, ਕੋਈ ਨੀ, ਭੈਣ ਭਰਾ ਹੋਰ ਛੋਟ ਕਰ ਦੋ, ਹੋਰ ਹਜ਼ਾਰ ਹਜ਼ਾਰ ਜਾਣ ਦੇ ਛੱਡ ਦੋ, 65 ਦੀ ਦੇ ਦੂੰਗਾ।
ਆ
ਬਾਕੀ ਵੇਖ ਲਾ ਬੱਚੀ ਕੀ ਚੀਜ਼ ਆ।
ਨਹੀਂ, ਵੈੜ ਚੰਗੀ ਆ ਵੈੜ ਦੋਸਤੋ, 2 ਰੁਪਏ ਨਫਾ ਦੇਣ ਵਾਲੀ ਆ।
ਰੀਨਲ ਦੂਜਾ ਸੂਆ,
ਆਉਣ ਵਾਲੇ ਦਿਨਾਂ ਦੇ ਵਿੱਚ 5-7 ਦਿਨਾਂ ਨੂੰ ਜਦੋਂ ਆਵਾਂ ਧਾਵਾਂ ਤੇ ਆ ਗਈ ਤੇ ਗੱਲਾਂ ਕਰਾਊਗੀ ਹੋਰ, ਠੀਕ ਆ ਜੀ। ਸੋ ਕੋਈ ਭਰਾ ਕਮਾਈ ਲਈ ਦੋ ਪੈਸੇ ਕੱਢ ਵੀ ਸਕਦਾ। ਇੱਕ ਪਹਿਲਾਂ ਵੀ ਵੈੜ ਤੁਹਾਨੂੰ ਦਿਖਾਈ ਆ, ਬਿਲਕੁਲ ਕਿਸੇ ਭਰਾ ਨੇ ਚਲੋ ਜੋੜਾ ਪਾਉਣਾ ਤੇ ਬਾਕੀ ਰੇਟ ਤੁਹਾਨੂੰ ਪਹਿਲਾਂ ਕੱਸ ਕੇ ਜਿਹੜਾ ਲਾ ਦਿੱਤਾ, ਠੀਕ ਆ ਜੀ। ਸੋ 65,000 ਦੀ ਮਿਲ ਜੂਗੀ। ਵੱਛੀ ਬੜੀ ਸਾਫ ਸੁਥਰੀ ਆ, ਪਿੰਡੇ ਪੁੰਡੇ ਦੀ ਵੇਖੋ ਤੁਸੀਂ, ਚਮਕ ਦਮਕ ਵੀ ਪੂਰੀ ਆ, ਠੀਕ ਆ।
ਠੰਡੀ ਤੇਰੀ ਰਾਸੇ ਇਧਰ ਆ।
ਹਾਂ
ਆ ਵੇਖ ਕੇ ਤੈਨੂੰ ਆਹ ਚੀਜ਼ਾਂ ਕੀ ਬਣਨਾ ਇਧਰ ਆ।
ਹਾਂ, ਪੂਰਾ ਰਾਮ ਲਸ਼ਕਰ ਬਣਾਊਗੀ ਕਿ।
ਪਿੱਛੋਂ ਤੋਂ ਵੱਟ ਖਿੱਚੀ ਤੇ ਅੱਗੋਂ ਵੀ ਖਿੱਚਣ ਵਾਲੀ ਇਹਦੇ।
ਹਾਂ ਨਾ ਹਾਂ ਹਾਂ
ਇਹਦੇ ਪਿੱਛੋਂ ਤੋਂ ਖਿੱਚ ਕੇ ਮਨ ਵਿਖਾਈਦਾ ਹੀ ਆ, ਕਹਿੰਦਾ ਉਹ ਭਕਾਨਾ ਵੱਡਾ ਹੀ ਏ। ਤੇ ਬਾਕੀ ਇੱਕ ਬੇਨਤੀ ਹੋਰ ਹੀ, ਆਪਣੇ ਕੋਲੇ ਆਪਾਂ 44 ਟਰੈਕਟਰ ਲਿਆ ਨਵਾਂ, ਤੇ ਗੁਰਸੇਵਕ ਸਿੰਘ ਨੇ ਛਤੜੀ ਲਵਾ ਲਈ ਉਹਨੂੰ ਫਾਈਬਰ ਦੀ, ਸਾਰੀ 6 ਮਹੀਨੇ ਛਤੜੀ ਆਪਾਂ ਵਰਤੀ ਆ, ਉਹ ਟੰਗੀ ਪਈ ਨਵੀਂ।
ਆ ਆਹਾ ਹੂੰ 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 ਆ
ਉਹ ਮਾੜੀ ਭੈਣ ਭਰਾਵਾਂ ਨਾਲ ਕੋਈ ਭੈਣ ਭਰਾ ਨੇੜ ਦੂਰ ਦਾ ਕਿਤੇ ਚਲੋ ਕੀ ਆ, ਨੇੜੇ ਨੂੜੇ ਦਾ ਕੋਈ ਭੈਣ ਭਰਾ ਹੋਵੇ ਨਾ, ਉਸ ਤਰ੍ਹਾਂ 35 4000 ਦੀ 2000 ਦੀ ਛਤੜੀ ਆਪਾਂ ਦੇ ਦਿਆਂ।
ਨਹੀਂ ਆਪਾਂ ਕੋਈ ਗੱਲ ਆ। ਚਲੋ ਆਜੋ ਵੀ ਵਿਖਾਈਏ।
ਨਵੀਂ ਛਤੜੀ ਪਈ, ਫਿਰ 2-4 ਮਹੀਨੇ ਆਪਾਂ ਵਰਤੀ ਉਹ
ਲਓ ਵੀ ਇਹ ਮਾਲ ਦੀ ਡਿਟੇਲ ਆਪਾਂ ਤੁਹਾਨੂੰ ਦੇ ਦਿੱਤੀ ਆ। ਫਾਈਬਰ ਦੀ ਛਤਰੀ ਮੁੰਡੇ ਨੇ ਸ਼ੌਂਕ ਪਗਾ ਲਿਆ ਭਿੰਦੇ ਦੇ ਨੇ ਤੇ ਉਹ ਛਤਰੀ ਲਵਾ ਬੈਠੇ ਆ ਫਾਈਬਰ ਦੀ ਚੰਗੀ ਚੋਖੀ, ਠੀਕ ਆ ਜੀ। 744 ਟਰੈਕਟਰ ਆ ਤੇ ਆਹ ਜਿਹੜੀ ਛਤਰੀ ਤੁਸੀਂ ਵੇਖੋਗੇ, ਠੀਕ ਆ ਜੀ। ਬਾਕੀ ਮੈਨੂੰ ਲੱਗਦਾ ਵੀ ਤਰਪਾਲ ਤਰਪੂਲ ਵੀ ਨਵੀਂ ਚੰਗੀ।
ਬਿਲਕੁਲ। ਤੇ ਇਹਨਾਂ ਨੂੰ ਉਦਾਂ ਹੀ ਪਈ ਆ, ਕਿ ਖੋਲਣਾ ਤੇ ਗੜੀ ਮੁੰਡੇ ਨੇ ਆਖਿਆ ਹੀ ਹੋਣੇ ਆ।
ਹਾਂ
ਇਹ ਚੇਤਾ ਮੈਨੂੰ ਪਹਿਲਾਂ ਹੈ ਕਿ ਆਪਾਂ ਖੋਲਣੀ ਆ ਥੱਲੇ ਫਿੱਟ ਕਰਕੇ ਵਿਖਾਵਾਂ, ਤੇ ਪਰ ਗੜੀ ਹੁਣ ਚੇਤਾ ਫਿਰ ਟਾਈਮ ਲੱਗ ਜਾਣਾ।
ਹਾਂ, ਲਓ ਵੀ ਠੀਕ ਆ ਜੀ, ਬਿਲਕੁਲ ਫੌਜੀ ਕਲਰ ਤੁਸੀਂ ਵੇਖ ਸਕਦੇ, ਫੌਜੀ ਕਲਰ ਤਰਪਾਲ ਆ ਤੇ ਬਹੁਤ ਵਧੀਆ ਕੰਡੀਸ਼ਨ ਆ।
ਬਿਲਕੁਲ ਨਵੀਂ। ਹਾਂਜੀ,
ਬਾਕੀ ਡੰਡਾ ਤੁਸੀਂ ਵੇਖ ਸਕਦੇ ਜੀ, ਪਾਈਪ ਆ ਪੂਰਾ ਜਿਹੜਾ, ਠੀਕ ਆ, ਮੋਟੇ ਪਾਈਪ ਆ, ਨਾਟਕਾ ਵਾਲਾ ਪੂਰਾ ਨਾਲ ਹੀ ਆ।
ਐ ਪੂਰੇ ਨਿੱਗਰ ਮੋਟੇ ਪਏ ਵਾ, ਕੋਈ ਗਲਿਆ ਨਹੀਂ ਜੇ। ਹਾਂਜੀ,
ਤੇ ਇਹ 2000 ਦੀ ਵੈਸੇ ਪੁੱਛ ਗਿੱਛ ਕਰਕੇ ਵੇਖ ਲਿਓ, 4500 5000 ਨੂੰ ਗੱਲ ਪਹੁੰਚੀ ਹੋਣੀ ਆ।
ਏਜੰਸੀ ਚ ਜਿਹੜੀ ਆਈ ਸੀ ਨਾ ਸਵਰਾਜ ਦੇ ਨਾਲ, ਇਹ ਉਹ ਛਤੜੀ, ਇਹ ਨਹੀਂ ਕੋਈ ਕੱਪੜਾ ਕੋਈ ਲਵਾਇਆ ਹੈ, ਉਹੋ ਹੀ ਲੈ ਕੇ 5-4 ਮਹੀਨੇ ਉੱਤੇ ਰਹੀ ਹੈ ਚਾਅ ਨਾਲ, ਮੁੜ ਕੇ ਫਾਈਬਰ ਦੀ ਇਹਨੇ ਲਵਾ ਲਈ ਸੇਵਕ ਨੇ, ਤੇ ਬਸ ਆਉਣ ਦੀ ਲਾ ਕੇ ਅਸੀਂ ਇੱਥੇ ਹੀ ਟੰਗੀ ਆ।
ਆ ਹਾਂ ਆ ਚੱਲ ਲੈ ਵੀ ਸਾਂਭੀ ਸੰਭਾਲੀ ਆ।
ਹਾਂਜੀ, ਤੇ ਕੋਈ ਭੈਣ ਭਰਾ ਲੈ ਜਾਊਗਾ, ਛਾਵੇਂ ਬਹੂਗਾ, ਮੀਂਹ ਦੇ ਵਿੱਚ ਵੀ ਬਚੂਗਾ।
ਆ ਆ ਆ ਆ ਬਸ ਲਓ ਵੀ 2000 ਦੀ ਇਹ ਮਿਲ ਜਾਣੀ ਤੁਹਾਨੂੰ।
ਇੱਥੇ ਕੀ ਕਰਦੀ ਆ, ਇੱਥੇ ਸੁੱਖ ਹੀ ਕੋਈ ਨਹੀਂ ਇਹਦਾ। ਤੇ 2000 ਦੀ ਦੇ ਦੇਣੀ ਆ। ਹਾਂਜੀ,
ਇਹ ਅੱਜ ਭਿੰਦੇ ਵੀਰ ਦੇ ਕੋਲ ਮਾਲ ਸੀ, ਠੀਕ ਆ ਜੀ, ਜਿਹੜੇ ਆਪਾਂ ਤੁਹਾਨੂੰ ਨਗ ਦਿਖਾਤੇ ਆ ਪੰਜ, ਤੇ ਮਾਲ ਸਾਰਾ ਸੋਇਆ ਸੋਇਆ ਪਸ਼ੂ। ਇੱਕ ਤੁਹਾਨੂੰ ਵਹਿੜ ਦਿਖਾਤੀ ਗੱਭਣ ਆ ਝੋਟੀ।
ਕਰਤਾ ਉੱਠ ਮਾਰ ਓਏ।
ਮੇਰਾ ਭਰਾ ਇੱਕ ਦੋ ਵਾਰੀ ਮਾੜਾ ਜਿਹਾ ਅੱਗੇ ਪਿੱਛੇ ਕਰਕੇ ਵੀਡੀਓ ਵੇਖਿਆ ਜੇ, ਜਿਹੜੇ ਭਰਾ ਨੇ ਸ਼ੌਂਕ ਪਕਾਉਣਾ ਤਸੱਲੀ ਨਾਲ ਵੇਖਿਆ ਜੀ।
ਆ ਸ਼ੌਂਕ ਆ ਥੋੜੇ ਥਾਂ 'ਚ ਰੱਖਣ ਵਾਲੀ ਜੇ, ਬਿਲਕੁਲ ਥੋੜੇ ਮੰਜੀ ਜਿੰਨਾ ਥਾਂ, ਜਿੰਨੇ ਕਿਤੇ ਆਪਾਂ ਪੈਨੇ ਸੌਂਦੇ ਆ ਨਾ, ਓਨਾ ਹੀ ਥਾਂ ਨੇ ਮੱਲਣਾ ਹੀ ਆ।
ਆ ਹਾਂ ਮੱਲਣਾ ਹੈ। ਲੈ ਵੀ ਭਿੰਦੇ ਇੱਕ ਨੰਬਰ ਕਰਦੇ ਸਾਂਝੇ।
ਨੰਬਰ ਆਸੇ ਆਪਣਾ ਉਹੀ ਆ, 95923 75512।
ਹਾਂ
ਹਾਂ,
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਮਾਲ ਹੈ, ਇਹ ਪਸ਼ੂ ਅੱਜ ਭਿੰਦੇ ਦੇ ਕੋਲ ਆ।
ਬਾਕੀ ਇੱਕ ਰਾਸਾ ਬੇਨਤੀ ਆ ਮੇਰਾ ਵੀਰ ਵੀ ਇੰਨਾ ਹੈ ਵੀ ਜੇ ਕਿਸੇ ਭੈਣ ਭਰਾ ਨੇ ਮਾਲ ਖੜਨਾ ਨਾ, ਜਦੋਂ ਘਰੋਂ ਤੁਰਨਾ ਭਾਵੇਂ ਆਪਣੀ ਭੈਣ ਨੇ ਵੀ ਆਉਣਾ, ਕੋਈ ਗੱਲ ਨਹੀਂ, ਘਰ ਆ ਉਹਨਾਂ ਦਾ, ਉਹਨਾਂ ਦਾ ਘਰ ਆ, ਕਿਉਂਕਿ ਉਹਨਾਂ ਪੈਸੇ ਦੇਣੇ ਫਰਜ਼ ਆ।
ਕਰੋ ਜੀ, ਕਰੋ। ਆ ਆ ਆ
ਆ ਕੇ ਜੇ ਭੈਣ ਨੇ ਘਰੇ ਡੰਗਰ ਚ ਉਹਨਾਂ ਦਾ ਭੈਣ ਨੂੰ ਨਾਲ ਲੈ ਕੇ ਆਉਣ, ਕੋਈ ਮਾਮਾ ਚਾਚਾ ਤਾਇਆ ਜਿਹਦੀ ਵੀ ਰਾਏ ਲੈਣੀ ਆ ਤਾਂ ਮੇਰੇ ਭੈਣ ਭਰਾ ਪਹਿਲਾਂ ਹੀ ਲੈ ਕੇ ਆਇਆ ਕਰੋ, ਹੱਥ ਜੋੜ ਕੇ ਬੇਨਤੀ ਆ।
ਹੂੰ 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 ਹੂੰ
ਮੇਰੇ ਨਾਲ ਵੀ ਆ ਪਿਛਲੀ ਵੀਡੀਓ 'ਚ ਹੋ ਗਿਆ, ਠੀਕ ਆ ਨਾ।
ਹੂੰ ਹੂੰ ਹੂੰ
ਫਿਰ ਚਲੋ ਆਏ ਤਾਂ ਇੱਥੇ ਹੀ ਚੋਣ ਆ, ਪਰ 3000 ਬਿਆਨਾ ਮੇਰੇ ਤੋਂ ਰੱਖਿਆ ਨਹੀਂ ਗਿਆ, ਆਪਾਂ ਫਿਰ ਬੂਹਿਓਂ ਤੁਰਨ ਲੱਗਿਆ ਉਹਨਾਂ ਨੂੰ 3000 ਦੇਤਾ। ਤੇ ਆਪਦੇ ਹੱਥ ਜੋੜ ਕੇ ਬੇਨਤੀ, ਜਿੰਨੇ ਵੀ ਆਉਣਾ ਹੈ ਭਾਈ ਜਿਹਦੀ ਮਗਰੋਂ ਇੱਥੇ ਆ ਕੇ ਵੀਡੀਓ ਪਾ ਕੇ ਸਲਾਹ ਲੈਣੀ, ਉਹਨੂੰ ਨਾਲ ਲੈ ਕੇ ਆਓ।
ਹੂੰ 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 ਹੂੰ। ਵੀ ਪਰਿਵਾਰ ਨਾਲ, ਆਂਢ ਗੁਆਂਢ ਨਾਲ, ਕਿਸੇ ਨਾਲ ਹੀ ਲੈਣੀ ਹੈ, ਪਹਿਲਾਂ ਲੈ ਕੇ ਪਿਆਰ ਨਾਲ ਫਿਰ ਪਾਓ।
ਕੋਈ ਵੀਰ ਜੀ ਆਪਾਂ ਵੀ ਕੰਮ ਕਰਦੇ ਆ ਨਾ, ਮੈਂ ਵੀ ਸਲਾਹ ਲੈਣੀ, ਐਡੀ ਗੱਲ ਨਹੀਂ ਗੀ ਵੀ ਮੈਂ ਸਲਾਹ ਨਹੀਂ ਲੈਂਦਾ।
ਆ ਹਾਂ ਹਾਂ
ਸਲਾਹ ਲੈਣੀ ਜ਼ਰੂਰੀ ਆ ਕਿਉਂਕਿ ਤੁਹਾਡਾ ਰਕਮ ਦਾ ਕੰਮ ਆ।
ਬਸ ਬਸ ਬਸ
ਇੱਕ ਰਾਤ ਪੈਸੇ ਦੇ ਦੇ ਸਾਡੀ ਜੇਬ ਚੋਂ ਨਿਕਲੇ ਡੰਗਰ ਤੁਹਾਡੇ ਘਰੇ ਚੱਲ ਜਾਣਾ ਹਨਾ।
ਬਸ ਬਸ।
ਪਹਿਲਾਂ ਮੇਰੇ ਭੈਣ ਭਰਾ ਹੱਥ ਜੋੜ ਕੇ ਬੇਨਤੀ, ਉਹਨਾਂ ਨੂੰ ਨਾਲ ਲੈ ਕੇ ਆਓ।
ਹਾਂ,
ਇੰਨੀਆਂ ਮੇਰੀਆਂ ਬੇਨਤੀਆਂ ਰਾਜ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਲਓ ਵੀ ਇਹ ਗੱਲਬਾਤ ਸੀ, ਠੀਕ ਹੈ ਜੀ। ਸੋ ਜਰੂਰ ਗੌਰ ਕਰ ਲਿਓ, ਠੀਕ ਹੈ ਜੀ। ਅੱਜ ਇਹ ਐਨੀਮਲ ਤੁਹਾਨੂੰ ਦਿਖਾਉਣੇ ਸੀਗੇ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।